ਇੱਕ ਪੱਤਰਕਾਰ ਨੇ ਪੁੱਛਿਆ ਤੇ Amritpal ਕਹਿੰਦਾ ਇਹ ਦੇਸ਼ ਸਾਡਾ ਨਹੀਂ, ਇਹ ਸੰਵਿਧਾਨ ਸਾਡਾ ਨਹੀਂ।
देखो, मैं इंडियन कॉन्स्टिट्यूशन को तब मानना शुरू करूंगा जब इंडियन कॉन्स्टिट्यूशन मुझे मानना शुरू कर दे।
की नेशनैलिटी से, सिटीजनशिप से मैं अपने आप को भारत का नागरिक मानता हूं या नहीं मानता हूं, इस बात से अपने आप को इंडियन मानता हूं कि नहीं मानता हूं?
नागरिक वो मैं नहीं मानता, मैं अपने आप को पंजाबी मानता हूँ।
आप इंडियन मानते हैं?
ਪਰ ਹੁਣ ਖਾਲਿਸਤਾਨ ਦਾ ਸੰਘਰਸ਼ ਛੱਡ ਕੇ ਜਿੱਦਣ ਇਹ Khadoor Sahib ਤੋਂ ਜਿੱਤ ਗਿਆ, ਉਦਣ ਤਿਰੰਗੇ ਦੇ ਝੰਡੇ ਦੇ ਸਾਹਮਣੇ ਖੜ ਕੇ ਤਿਰੰਗੇ ਝੰਡੇ ਨੂੰ ਸਲੂਟ ਮਾਰੂ। ਉਦਣ ਜਿੱਦਣ ਸਹੁੰ ਚੱਕਣੀ ਆ, ਏਕਤਾ ਤੇ ਅਖੰਡਤਾ ਦੀ ਸਹੁੰ ਚੁੱਕੂ, ਸੰਵਿਧਾਨ ਦੀ ਸਹੁੰ ਚੁੱਕੂ। ਇਹ ਸਾਰੇ ਮੁੰਡਿਆਂ ਨੂੰ ਇਕੱਠੇ ਕਰਕੇ ਅਸੀਂ ਜੀ ਸਿਰ ਦੇਣਾ ਆ, ਅਸੀਂ ਜੀ ਮਰਜੀਵੜਿਆਂ ਦੀ ਫੌਜ ਬਣਾਉਣੀ ਆ, 1200-1500 ਮੁੰਡਾ ਅੰਦਰ ਕਰਾ ਕੇ ਘਰਾਂ ਚੋਂ ਉੱਜੜ ਗਏ ਮੁੰਡੇ, ਤੇ ਇਹ ਹੁਣ ਸਰਕਾਰੀ ਗੋਦ ਚੜ੍ਹਨ ਦੀ ਤਿਆਰੀ ਕਰ ਰਿਹਾ।
ਇਹ ਹੋ ਸਕਦਾ ਕਿ Amritpal Singh ਨੇ ਆਪਣਾ ਮਨ ਜੋ ਹੈ ਉਹ ਬਦਲਿਆ ਹੋਵੇ, ਖਾਲਿਸਤਾਨ ਦੀ ਰਾਹ ਛੱਡ ਕੇ, ਖਾਲਿਸਤਾਨ ਦੀ ਮੰਗ ਛੱਡ ਕੇ ਉਹ ਭਾਰਤ ਦੀ ਮੁੱਖ ਧਾਰਾ ਵਿੱਚ ਸ਼ਾਮਲ ਹੋਣਾ ਚਾਹੁੰਦਾ ਹੋਵੇ।
ਤੇ ਫਿਰ ਦੂਜਿਆਂ ਨੂੰ ਕਿਉਂ ਟੰਗਵਾਇਆ, ਦੂਜਿਆਂ ਨੂੰ ਕਿਉਂ ਫਸਵਾਇਆ, ਦੂਜਿਆਂ ਦੇ ਕਿਉਂ ਕਟਵਾਏ, ਦੂਜਿਆਂ ਦੇ ਕਿਉਂ ਕਰੰਟ ਲਵਾਏ, ਦੂਜਿਆਂ ਦੇ ਕਿਉਂ ਨਹੁੰ ਪਟਵਾਏ, ਦੂਜਿਆਂ ਨੂੰ ਕਿਉਂ ਟੌਰਚਰ ਕਰਵਾਏ? ਹੁਣ ਤੂੰ ਸਰਕਾਰੀ ਗੋਦ ਚੜ੍ਹਨ ਨੂੰ ਤਿਆਰ ਹੋਇਆ ਫਿਰਦਾ। ਤੈਨੂੰ ਮੈਂ ਇਲਤੀ ਜਵਾਕ ਇਹਨੂੰ ਕਿਉਂ ਕਹਿਣਾ? ਹੁਣ ਮੈਂ ਇਹਦਾ ਨਾਮ ਇਲਤੀ ਜਵਾਕ ਹੀ ਰੱਖਣਾ। ਇਹ ਉਹੀ ਬੰਦਾ ਹੈ ਨਾ ਜਿਹੜਾ 28 ਬੰਦੂਕਾਂ ਗੱਡੀਆਂ 'ਚ ਛੱਡ ਕੇ ਭੱਜਿਆ। ਇਹਨੇ ਐਡੀਆਂ ਵੱਡੀਆਂ ਵੱਡੀਆਂ ਦਮਗਜੇ ਮਾਰੇ ਕਿ ਅਸੀਂ ਜੀ ਸਿਰ ਦੇਣਾ ਆ, ਅਸੀਂ ਸਟੇਟ ਨਾਲ ਲੜਨਾ ਆ, ਅਸੀਂ ਜੀ ਸਟੇਟ ਚੇਂਜ ਕਰਨੀ ਆ, ਅਸੀਂ ਖਾਲਿਸਤਾਨ ਲੈਣਾ ਆ। 28 ਬੰਦੂਕਾਂ ਵਾਲੇ ਇਹਦੇ ਨਾਲ ਹੁੰਦੇ ਸੀ। ਹਰ ਬੰਦੂਕ ਦੇ ਪਿੱਛੇ 100 ਕਾਰਤੂਸ ਤਾਂ ਬੰਦਾ ਲੈ ਕੇ ਚੱਲਦਾ। 28 ਬੰਦੂਕਾਂ ਦੇ ਪਿੱਛੇ 2800 ਕਾਰਤੂਸ, 2800 ਕਾਰਤੂਸ ਦਾ ਜੇ ਉਦਣ ਮੁਕਾਬਲਾ ਹੋਇਆ ਹੁੰਦਾ, 2800 ਕਾਰਤੂਸ ਜੇ ਸਹੀ ਤਰੀਕੇ ਨਾਲ ਚਲਾਏ ਜਾਣ ਤੇ 5 ਦਿਨ ਲੱਗ ਜਾਂਦੇ ਨੇ। ਤੇ ਇਹ ਚੱਪਲਾਂ ਛੱਡ ਕੇ ਭੱਜਿਆ। ਜੇ ਉਦਣ ਉੱਥੇ ਲੜਦਾ, ਚਾਰ ਨੂੰ ਮਾਰਦਾ, ਆਪ ਇਹਦੇ ਚਾਰ ਮਰਦੇ, ਤਾਂ ਪੂਰੀ ਕੌਮ ਕਹਿੰਦੀ ਕਿ ਹਾਂ ਕੋਈ ਮਰਦ ਦਾ ਬੱਚਾ ਲੜਿਆ। ਇਹਨੇ ਕੀ ਕੀਤਾ? ਚੱਪਲਾਂ ਛੱਡ ਕੇ ਭੱਜ ਗਿਆ। ਉਹ ਵੀ ਤਾਂ ਬੈਠੇ ਨੇ, ਬੱਤੀਆਂ ਬੱਤੀਆਂ 34 34 ਸਾਲਾਂ ਤੋਂ ਬੈਠੇ ਨੇ। ਉਹ ਕਿਹੜਾ ਫੋਨ ਕਰ ਕਰਕੇ ਦੁਹਾਈਆਂ ਪਾਉਂਦੇ ਨੇ? Jagtar Singh ਹਵਾਰੇ ਕੋਲ ਫੋਨ ਕਰਨ ਦੀ ਫੈਸਿਲਿਟੀ ਨਹੀਂ ਹੈਗੀ। ਸਾਰਿਆਂ ਨੂੰ ਫੋਨ ਆਉਂਦੇ ਆ ਜਗਤਾਰ ਸਿੰਘ ਹਵਾਰੇ ਦੇ। ਕੀ ਜਥੇਦਾਰ ਸਾਹਿਬ ਨੇ ਫੋਨ ਕਰਕੇ ਕਦੀ ਇਹ ਤਰਲੇ ਮਾਰੇ ਆ ਕਿ ਮੈਂ ਭੁੱਖ ਹੜਤਾਲ ਰੱਖ ਲੂੰਗਾ, ਮੈਨੂੰ ਬਾਹਰ ਕਢਾਓ? ਤੇ ਤੂੰ ਸਟੇਟ ਦੇ ਬਣਾਏ ਸੰਵਿਧਾਨ ਦੇ ਹੇਠ ਇਲੈਕਸ਼ਨ ਲੜ ਕੇ ਸਟੇਟ ਦੀ ਗੋਦ ਚੜ੍ਹਨ ਨੂੰ ਤਿਆਰ ਬੈਠਿਆ।
Jagtar Singh Hawara ਵਰਗਾ ਦਾ Amritpal Singh 100 ਵਾਰ ਜੰਮੇ ਤਾਂ ਵੀ ਨਹੀਂ ਬਣ ਸਕਦਾ।
ਇਹਦਾ ਇਹਨੇ ਸਾਡੇ ਮੂੰਹ ਤੇ ਕਾਲਕ ਮਲਵਾਈ ਆ। ਜਦੋਂ ਉਹ ਪਰਲੀ ਜਮਨਾ ਪਾਰ ਵਾਲੇ ਕਹਿੰਦੇ ਆ ਉਹ ਪੁਲਿਸ ਆ ਗਈ, ਉਹ ਪੁਲਿਸ, ਪੁਲਿਸ ਨੂੰ ਦੇਖ ਕੇ ਤਾਂ ਇਹ ਚੱਪਲਾਂ ਛੱਡ ਛੱਡ ਕੇ ਭੱਜੇ ਨੇ ਯਾਰ। ਤੇ ਹੁਣ ਆ ਗਈ ਮੁੜਕੜ ਖੋਤੀ ਬੋਹੜ ਥੱਲੇ। ਮੇਰਾ ਸਵਾਲ ਇਹ ਆ ਕਿ ਜੇ ਇਹ ਪੰਥਕ ਚੋਣ ਆ Khadoor Sahib ਵਾਲੀ, ਤਾਂ ਕੱਲਾ Amritpal ਪੰਥ ਆ, ਜਥੇਦਾਰ ਹਵਾਰਾ ਕਿੱਥੇ ਆ? ਉਹਨਾਂ ਨੂੰ ਕਿਉਂ ਨਹੀਂ ਖੜੇ ਕਰਦੇ? ਰਾਜੋਆਣਾ ਕਿੱਥੇ ਆ? ਉਹਨਾਂ ਨੂੰ ਕਿਉਂ ਨਹੀਂ ਖੜੇ ਕਰਦੇ? ਬਾਕੀ ਜਿਹੜੇ ਨੇ ਸਿੰਘ ਜਿਨ੍ਹਾਂ ਨੇ ਆਪਣੇ ਪਰਿਵਾਰ ਵਾਰੇ ਨੇ, ਜਿਨ੍ਹਾਂ ਨੇ 32 32 34 34 ਸਾਲ ਵਾਰੇ ਨੇ, ਸਾਰਿਆਂ ਨੂੰ ਕਰ ਦੋ ਖੜੇ। ਇਹ ਇਲੈਕਸ਼ਨ ਪੰਥਕ ਨਹੀਂ, ਪੰਥਕ ਤੋਂ ਵੱਧ ਉਹਦੀ ਆਜ਼ਾਦੀ ਵਾਸਤੇ ਇਲੈਕਸ਼ਨ ਆ। ਨੋਮੀਨੇਸ਼ਨ ਦੇ ਐਫੀਡੇਵਿਟ ਦੇ ਵਿੱਚ ਲਿਖਣਾ ਪੈਣਾ ਕਿ ਮੈਂ ਭਾਰਤ ਦੇ ਸੰਵਿਧਾਨ ਵੱਲੋਂ ਬਣਾਏ ਲੋਕਤੰਤਰ ਦੇ ਵਿੱਚ ਲੋਕਤੰਤਰੀ ਰੀਤੋ ਰਿਵਾਜ਼ਾਂ ਦੇ ਨਾਲ ਲੜੇ ਜਾਣ ਵਾਲੀਆਂ ਚੋਣਾਂ ਦੇ ਵਿੱਚ ਆਪਣੀ ਸ਼ਰਧਾ ਪ੍ਰਗਟ ਕਰਦੇ ਹੋਏ ਜਾਂ ਆਪਣਾ ਵਿਸ਼ਵਾਸ ਪ੍ਰਗਟ ਕਰਦੇ ਹੋਏ ਚੋਣ ਲੜਨ ਦੀ ਚੋਣ ਕਮਿਸ਼ਨ ਤੋਂ ਆਗਿਆ ਮੰਗਦਾ। ਇਹ Amritpal ਲਿਖੂਗਾ। ਕੀ ਇਹ ਤੂੰ ਲਿਖੇਗਾ Amritpal Singh?
ਭਾਰਤ ਦੇ ਟੋਟੇ ਕਰਕੇ ਖਾਲਿਸਤਾਨ ਬਣਾਉਣ ਦਾ ਸੁਪਨਾ ਦੇਖਣ ਵਾਲੇ ਕੀ ਹੁਣ ਭਾਰਤ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਚੁੱਕਣ ਦੀ ਤਿਆਰੀ ਵਿੱਚ ਨੇ? ਤੁਸੀਂ ਦੇਖ ਰਹੇ ਹੋ the khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਅਸੀਂ ਗੱਲ ਕਰ ਰਹੇ ਹਾਂ NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ 'ਚ ਬੰਦ Amritpal Singh ਦੀ। ਸਾਡੇ ਨਾਲ ਗੱਲਬਾਤ ਕਰਨ ਨੂੰ ਮੌਜੂਦ ਨੇ ਭਗਤ ਸਿੰਘ ਦੁਆਬੀ। ਸਵਾਲ ਕਈ ਨੇ, ਸਾਰੇ ਸਵਾਲਾਂ ਦਾ ਜਵਾਬ ਭਗਤ ਸਿੰਘ ਦੁਆਬੀ ਕੋਲੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਭਗਤ ਸਿੰਘ ਜੀ, ਬਹੁਤ ਸਵਾਗਤ ਹੈ।
ਧੰਨਵਾਦ ਜੀ।
ਭਗਤ ਸਿੰਘ ਜੀ, ਜਿਵੇਂ ਅਸੀਂ ਸ਼ੁਰੂਆਤ ਕੀਤੀ ਹੈ, ਕਹਿੰਦੇ ਹੁਣ Amritpal Singh ਜੋ ਨੇ, ਉਹਨਾਂ ਦੀ ਮਾਤਾ ਦੇ ਹਿਸਾਬ ਨਾਲ ਮਾਤਾ ਜੀ ਨੇ ਬਿਆਨ ਦਿੱਤਾ ਹੈ ਕਿ ਉਹ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ Khadoor Sahib ਤੋਂ ਚੋਣ ਮੈਦਾਨ ਵਿੱਚ ਉਤਰਨਗੇ।
ਬਿਲਕੁਲ ਬਿਲਕੁਲ। ਹੁਣ ਸਵਾਲ ਇੱਥੇ ਜਿਹੜਾ ਤੁਸੀਂ ਸਵਾਲ ਪਹਿਲਾਂ ਹੀ ਤੁਸੀਂ ਪੁੱਟ ਕਰ ਦਿੱਤਾ ਜੀ, ਜਦੋਂ ਇੱਕ ਪੱਤਰਕਾਰ ਨੇ ਪੁੱਛਿਆ ਤੇ Amritpal ਕਹਿੰਦਾ ਇਹ ਦੇਸ਼ ਸਾਡਾ ਨਹੀਂ, ਇਹ ਸੰਵਿਧਾਨ ਸਾਡਾ ਨਹੀਂ। ਠੀਕ ਆ, ਅਸੀਂ ਵੀ ਕਹਿੰਦੇ ਆ ਦੇਸ਼ ਸਾਡਾ ਨਹੀਂ, ਸੰਵਿਧਾਨ ਸਾਡਾ ਨਹੀਂ, ਮੰਨ ਲੈਂਦੇ ਆ ਭਰਾਵਾ, ਤੇਰੀ ਗੱਲ ਮੰਨ ਲੈਂਦੇ ਆ। ਪਰ ਹੁਣ ਤੂੰ ਕਿਹੜੇ ਮੂੰਹ ਦੇ ਨਾਲ ਨਾਮਾਂਕਣ ਜਦੋਂ ਭਰਨਾ, ਨੋਮੀਨੇਸ਼ਨ ਭਰਨੀ ਆ, ਉਹਦੇ 'ਚ ਲਿਖਣਾ ਪੈਣਾ ਕਿ ਮੈਂ ਇਸ ਸੰਵਿਧਾਨ ਨੂੰ ਮੰਨਦੇ ਹੋਏ ਇਸ ਸੰਵਿਧਾਨ ਦੇ ਹੇਠਾਂ ਤਿਆਰ ਕੀਤੇ ਚੋਣ ਲੜਨ ਦੇ ਤਰੀਕੇ ਦੇ ਵਿੱਚ ਇਸ ਤਰੀਕੇ ਦੀ ਉਹਦੇ 'ਚ ਭਾਸ਼ਾ ਹੋਏਗੀ, ਮੈਂ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦੇ ਹੋਏ ਇਲੈਕਸ਼ਨ ਲੜਨ ਦੀ ਪਰਮਿਸ਼ਨ ਮੰਗਦਾ। ਇਹ ਉਹ 'ਚ ਲਿਖਣਾ ਆ।
ਮੋਰ ਓਵਰ ਉਸਦੇ ਵਿੱਚ ਇਹ ਵੀ ਸ਼ਾਇਦ ਲਿਖਣਾ ਪਵੇ ਕਿ ਤੁਸੀਂ ਕਿਹੜੇ ਦੇਸ਼ ਦੇ ਨਾਗਰਿਕ ਹੋ।
ਹਾਂ, ਤੇ ਨਾਗਰਿਕਤਾ ਇਹ ਭਾਰਤ ਦਾ ਹੈ ਨਹੀਂ। ਇਹਨੇ ਕਿਹਾ ਮੈਂ ਭਾਰਤ ਦਾ ਨਾਗਰਿਕ ਨਹੀਂ ਹੈਗਾ। ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਭਾਰਤ ਦਾ ਨਾਗਰਿਕ ਹਾਂ ਜਾਂ ਮੈਂ ਭਾਰਤ ਵੱਲੋਂ ਹਾਂ, ਪਰ ਗੱਲ ਇਹ ਆ ਕਿ ਇਹ ਦੋਗਲੀ ਗੱਲ ਹੋ ਗਈ। ਤਾਂ ਇੱਕ ਪਾਸੇ ਤਾਂ ਆਪਾਂ ਖਾਲਿਸਤਾਨ ਦੀ ਗੱਲ ਕਰਦੇ ਸੀ, ਹਿੱਕ ਠੋਕ ਕੇ ਆਪਾਂ ਕਿਹਾ ਕਿ ਖਾਲਿਸਤਾਨ ਦੀ ਗੱਲ ਕਰਾਂਗੇ, ਮੈਂ ਵੀ ਕਹਿੰਦਾ ਰਿਹਾ, ਠੀਕ ਆ, ਔਰ ਇਹ ਗੱਲ ਬਿਲਕੁਲ ਠੀਕ ਆ, ਆਪਾਂ ਖਾਲਿਸਤਾਨ ਦੇ ਸੰਘਰਸ਼ 'ਚ ਖੜੇ ਆ। ਪਰ ਹੁਣ ਖਾਲਿਸਤਾਨ ਦਾ ਸੰਘਰਸ਼ ਛੱਡ ਕੇ ਜਿੱਦਣ ਇਹ Khadoor Sahib ਤੋਂ ਜਿੱਤ ਗਿਆ, ਉਦਣ ਤਿਰੰਗੇ ਦੇ ਝੰਡੇ ਦੇ ਸਾਹਮਣੇ ਖੜ ਕੇ ਤਿਰੰਗੇ ਝੰਡੇ ਨੂੰ ਸਲੂਟ ਮਾਰੂ। ਉਦਣ ਜਿੱਦਣ ਸਹੁੰ ਚੱਕਣੀ ਆ, ਏਕਤਾ ਤੇ ਅਖੰਡਤਾ ਦੀ ਸਹੁੰ ਚੁੱਕੂ, ਸੰਵਿਧਾਨ ਦੀ ਸਹੁੰ ਚੁੱਕੂ। ਇੱਕ ਸਿੱਖ ਦਾ ਇਖਲਾਕ ਜਾਂ ਤਾਂ ਸਿੱਖ ਬਿਲਕੁਲ ਸੱਜੇ ਆ ਤੇ ਜਾਂ ਖੱਬੇ ਆ, ਸਿੱਖ ਗਬਲੇ ਪਾਸੇ ਨਹੀਂ ਚੱਲਦਾ ਹੁੰਦਾ। ਇਹ ਤਾਂ ਗਬਲੀ ਰਾਜਨੀਤੀ ਹੋ ਗਈ, ਇਹ ਤਾਂ ਦੋਗਲੀ ਰਾਜਨੀਤੀ ਹੋ ਗਈ। ਇਹ ਸਾਰੇ ਮੁੰਡਿਆਂ ਨੂੰ ਇਕੱਠੇ ਕਰਕੇ ਅਸੀਂ ਜੀ ਸਿਰ ਦੇਣਾ ਆ, ਅਸੀਂ ਜੀ ਮਰਜੀਵੜਿਆਂ ਦੀ ਫੌਜ ਬਣਾਉਣੀ ਆ, 1200-1500 ਮੁੰਡਾ ਅੰਦਰ ਕਰਾ ਕੇ, ਮੁੰਡੇ ਐਸੇ ਵੀ ਨੇ ਮੇਰੇ ਸੰਪਰਕ ਦੇ ਵਿੱਚ ਜਿਹੜੇ ਇਹਦੇ ਜੱਥੇ ਚੋਂ ਸੀਗੇ, ਉਹ ਪਨਾਮਾ ਲੰਘ ਕੇ 3-3 4-4 ਮਹੀਨੇ ਪੈਦਲ, ਕੋਈ ਅਮਰੀਕਾ ਬੈਠਿਆ ਤੇ ਕੋਈ ਕਿਤੇ ਬੈਠਿਆ, ਉੱਥੇ ਅਸਾਲਮ ਕੱਟਦੇ ਫਿਰਦੇ ਨੇ, ਘਰਾਂ ਚੋਂ ਉੱਜੜ ਗਏ ਮੁੰਡੇ, ਤੇ ਇਹ ਹੁਣ ਸਰਕਾਰੀ ਗੋਦ ਚੜ੍ਹਨ ਦੀ ਤਿਆਰੀ ਕਰ ਰਿਹਾ।
ਨਹੀਂ, ਫਿਰ ਵੀ ਕੀ ਹੋਇਆ, ਹੋ ਸਕਦਾ ਕਿ Amritpal Singh ਨੇ ਆਪਣਾ ਮਨ ਜੋ ਹੈ ਉਹ ਬਦਲਿਆ ਹੋਵੇ, ਖਾਲਿਸਤਾਨ ਦੀ ਰਾਹ ਛੱਡ ਕੇ, ਖਾਲਿਸਤਾਨ ਦੀ ਮੰਗ ਛੱਡ ਕੇ ਉਹ ਭਾਰਤ ਦੀ ਮੁੱਖ ਧਾਰਾ ਵਿੱਚ ਸ਼ਾਮਲ ਹੋਣਾ ਚਾਹੁੰਦਾ ਹੋਵੇ।
ਤੇ ਫਿਰ ਦੂਜਿਆਂ ਨੂੰ ਕਿਉਂ ਟੰਗਵਾਇਆ, ਦੂਜਿਆਂ ਨੂੰ ਕਿਉਂ ਫਸਵਾਇਆ, ਦੂਜਿਆਂ ਦੇ ਕਿਉਂ ਕਟਵਾਏ, ਦੂਜਿਆਂ ਦੇ ਕਿਉਂ ਕਰੰਟ ਲਵਾਏ? ਦੂਜਿਆਂ ਦੇ ਕਿਉਂ ਨਹੁੰ ਪਟਵਾਏ? ਦੂਜਿਆਂ ਨੂੰ ਕਿਉਂ ਟੌਰਚਰ ਕਰਵਾਏ? ਹੁਣ ਤੂੰ ਸਰਕਾਰੀ ਗੋਦ ਚੜ੍ਹਨ ਨੂੰ ਤਿਆਰ ਹੋਇਆ ਫਿਰਦਾ। ਤੈਨੂੰ ਇਹੀ ਤਾਂ ਸਮਝਾਉਂਦੇ ਸੀ, ਜੇ ਸੰਘਰਸ਼ ਲੜਨਾ ਆ, ਸੰਘਰਸ਼ ਨੂੰ ਉਸ ਤਰੀਕੇ ਨਾਲ ਲੜ। ਮੈਂ ਇਲੈਕਸ਼ਨ ਲੜਨ ਦੇ ਖਿਲਾਫ ਨਹੀਂ ਹੈਗਾ, ਲੜੋ ਇਲੈਕਸ਼ਨ, ਜਾਓ ਬਿਊਰੋਕ੍ਰੇਸੀ ਦੇ ਵਿੱਚ, ਜਾਓ ਡੀਐਸਪੀ ਦੀਆਂ, ਐਸਪੀ ਦੀਆਂ, ਆਈਐਸ ਪੋਸਟਾਂ ਤੇ ਬੈਠੋ। ਮੈਂ ਤਾਂ ਕਹਿਣਾ ਕਿ ਸੰਘਰਸ਼ ਇਸ ਤਰੀਕੇ ਨਾਲ ਲੜਨਾ ਪੈਣਾ ਜਿਵੇਂ ਆਰਐਸਐਸ ਪੂਰੇ ਸਿਸਟਮ ਦੇ ਅੰਦਰ ਕਾਬਜ ਹੋਈ ਆ। ਪਰ ਤੈਨੂੰ ਇਹ ਜਵਾਕਾਂ ਵਾਲੀਆਂ ਇਲਤਾਂ ਜਿਹੜੀਆਂ ਨਾ, ਵੀ ਜਿੱਦਾਂ ਇੱਕ ਜਵਾਕ ਹੁੰਦਾ ਨਾ, ਜਵਾਕ ਇੱਧਰ ਨੂੰ ਇਲਤ ਕਰ ਲਈ, ਉਧਰ ਨੂੰ ਇਲਤ ਕਰ ਲਈ, ਇੱਧਰ ਨੂੰ ਇਲਤ ਕਰ ਲਈ, ਇਹ ਤਾਂ ਉਸ ਤਰੀਕੇ ਨਾਲ ਇਹਦੇ 'ਚ ਲੀਡਰ ਵਾਲੀ ਕੋਈ ਕੁਆਲਿਟੀ ਦਿਖਦੀ ਹੈ ਜਿਸ ਹਿਸਾਬ ਨਾਲ ਇਹ ਲੱਗਿਆ ਹੋਇਆ। ਜਦੋਂ ਆਪਾਂ ਲਾਸਟ ਇੰਟਰਵਿਊ ਦੇ ਵਿੱਚ ਕੀਤਾ, ਆਪਾਂ ਭਾਨਾ ਸਿੱਧੂ ਤੇ ਲੱਖਾ ਸਿਧਾਣਾ ਹੋਣਾਂ ਨੂੰ ਸਵਾਲ ਪੁੱਛੇ ਬਈ ਯਾਰ Amritpal ਦੀ ਵਾਰੀ ਤੁਸੀਂ ਕਿਹੜੀਆਂ ਖੁੱਡਾਂ 'ਚ ਵੜ ਗਏ ਸੀ, ਜੇ ਤੁਸੀਂ ਭਾਨੇ ਦੀ ਵਾਰੀ ਐਡਾ ਵੱਡਾ ਅੰਦੋਲਨ ਕਰ ਸਕਦੇ ਹੋ। ਆਪਾਂ ਸਵਾਲ ਕੀਤਾ ਸੀ ਲੱਖੇ ਹੋਣਾਂ ਨੂੰ ਵੀ ਤੁਸੀਂ ਇਹਦੇ Amritpal ਦੇ ਲਈ ਐਜੀਟੇਸ਼ਨ ਕਿਉਂ ਨਹੀਂ ਕਰਦੇ? ਠੀਕ ਆ, ਆਪਾਂ Amritpal ਦੇ ਖਿਲਾਫ ਨਹੀਂ ਹੈਗੇ, ਪਰ ਉਹ ਜਿਸ ਹਿਸਾਬ ਨਾਲ ਕੰਮ ਕਰ ਰਿਹਾ ਨਾ, ਇੱਕ ਨੌ ਸਿੱਖੀਏ ਜਵਾਕ ਦੇ ਤਰੀਕੇ ਨਾਲ, ਇੱਕ ਲੀਡਰ ਵਾਲੀ ਕੁਆਲਿਟੀ ਦੇ ਨਾਲ ਨਹੀਂ ਕੰਮ ਕਰ ਰਿਹਾ। ਆਪਾਂ ਸਵਾਲ ਇਹ ਕੀਤਾ ਸੀ ਵੀ ਲੱਖੇ ਹੋਣੀ ਕਿਉਂ ਨਹੀਂ ਅੰਦੋਲਨ ਕਰ ਰਹੇ ਨੇ? ਇਹਨੂੰ ਨਹੀਂ ਕਿਹਾ ਸੀ ਕਿ ਤੂੰ ਭੁੱਖ ਹੜਤਾਲ ਰੱਖ ਲਾ। ਇਹ ਚਾਈ ਚਾਈ ਭੁੱਖ ਹੜਤਾਲ ਰੱਖ ਕੇ ਬਹਿ ਗਿਆ। ਚੱਲ ਜੇ ਤੂੰ ਇੱਕ ਇਲਤੀ ਜਵਾਕ ਵਾਂਗੂ ਕਿਸੇ ਨੇ ਕੋਈ ਕਹਿ ਤਿਆ ਤਾਂ ਸੁਣ ਲਿਆ, ਚੱਲ ਤੂੰ ਭੁੱਖ ਹੜਤਾਲ ਰੱਖ ਕੇ ਬੈਠ ਗਿਆ, ਹੁਣ ਭੁੱਖ ਹੜਤਾਲ ਤੇ ਅੜ ਤਾਂ ਸਹੀ, ਭੁੱਖ ਹੜਤਾਲ ਤੇ ਰਹਿ ਤਾਂ ਸਹੀ। ਫਿਰ ਭੁੱਖ ਹੜਤਾਲ ਛੱਡ ਕੇ ਭੱਜ ਗਿਆ। ਕੀ ਹੁੰਦਾ ਵੱਧ ਤੋਂ ਵੱਧ ਕੀ ਹੁੰਦਾ? ਸਟੇਟ ਤੈਨੂੰ ਮਰਨ ਤਾਂ ਨਹੀਂ ਦਿੰਦੀ ਨਾ ਅੰਦਰ। ਉਹ ਭੁੱਖ ਹੜਤਾਲ ਵੀ ਛੱਡ ਕੇ ਭੱਜਿਆ। ਇਹ ਉਹੀ ਬੰਦਾ ਹੈ ਨਾ ਜਿਹੜਾ 28 ਬੰਦੂਕਾਂ ਗੱਡੀਆਂ 'ਚ ਛੱਡ ਕੇ ਭੱਜਿਆ ਹੈ। ਜੇ ਉਦਣ ਇਹਦੇ ਚੇਲੇ ਨਾ ਗਾਲਾਂ ਕੱਢਣ ਵੇਲੇ ਤਾਂ ਬੜੀ ਆਸਮਾਨ ਪਾੜਨ ਨੂੰ ਜਾਂਦੇ ਨੇ। ਮੈਂ ਇਲਤੀ ਜਵਾਕ ਇਹਨੂੰ ਕਿਉਂ ਕਹਿਣਾ? ਹੁਣ ਮੈਂ ਇਹਦਾ ਨਾਮ ਇਲਤੀ ਜਵਾਕ ਹੀ ਰੱਖਣਾ। ਇਹਨੇ ਐਡੀਆਂ ਵੱਡੀਆਂ ਵੱਡੀਆਂ ਦਮਗਜੇ ਮਾਰੇ ਕਿ ਅਸੀਂ ਜੀ ਸਿਰ ਦੇਣਾ ਆ, ਅਸੀਂ ਸਟੇਟ ਨਾਲ ਲੜਨਾ ਆ, ਅਸੀਂ ਜੀ ਸਟੇਟ ਚੇਂਜ ਕਰਨੀ ਆ, ਅਸੀਂ ਖਾਲਿਸਤਾਨ ਲੈਣਾ ਆ। 28 ਬੰਦੂਕਾਂ ਵਾਲੇ ਇਹਦੇ ਨਾਲ ਹੁੰਦੇ ਸੀ। ਹਰ ਬੰਦੂਕ ਦੇ ਪਿੱਛੇ 100 ਕਾਰਤੂਸ ਤਾਂ ਬੰਦਾ ਲੈ ਕੇ ਚੱਲਦਾ। 28 ਬੰਦੂਕਾਂ ਦੇ ਪਿੱਛੇ 2800 ਕਾਰਤੂਸ। 2800 ਕਾਰਤੂਸ ਦਾ ਜੇ ਉਦਣ ਮੁਕਾਬਲਾ ਹੋਇਆ ਹੁੰਦਾ, 2800 ਕਾਰਤੂਸ ਜੇ ਸਹੀ ਤਰੀਕੇ ਨਾਲ ਚਲਾਏ ਜਾਣ ਨਾ ਤੇ 5 ਦਿਨ ਲੱਗ ਜਾਂਦੇ ਨੇ। ਤੇ ਇਹ ਚੱਪਲਾਂ ਛੱਡ ਕੇ ਭੱਜਿਆ। ਜੇ ਉਦਣ ਉੱਥੇ ਲੜਦਾ, ਚਾਰ ਨੂੰ ਮਾਰਦਾ, ਆਪ ਇਹਦੇ ਚਾਰ ਮਰਦੇ, ਤਾਂ ਪੂਰੀ ਕੌਮ ਕਹਿੰਦੀ ਕਿ ਹਾਂ ਕੋਈ ਮਰਦ ਦਾ ਬੱਚਾ ਲੜਿਆ। ਇਹਨੇ ਕੀ ਕੀਤਾ? ਚੱਪਲਾਂ ਛੱਡ ਕੇ ਭੱਜ ਗਿਆ। ਹੁਣ ਜੇ ਉੱਥੇ ਨਹੀਂ ਚੱਲੀ ਹੈ, ਉਹ ਚੀਜ਼ ਨਹੀਂ ਚੱਲੀ ਇਹਦੀ, ਫਿਰ ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਉੱਥੇ ਇਹਦਾ ਸਰਬੱਤ ਖਾਲਸਾ ਨਹੀਂ ਚੱਲਿਆ ਹੈ। ਫਿਰ ਇਹਨੇ ਇੱਥੇ ਆ ਕੇ ਮੋਹਾਲੀ ਆ ਕੇ ਬੰਦੀ ਸਿੰਘ ਰਿਹਾਈ ਮੋਰਚਾ, ਬੰਦੀ ਸਿੰਘ ਰਿਹਾਈ ਮੋਰਚੇ 'ਚ ਇਹਨੇ ਕੀ ਇੱਥੇ ਆ ਕੇ ਬੋਲਿਆ? ਕਹਿੰਦਾ ਇਹ ਬੰਦੀ ਸਿੰਘ ਰਿਹਾਈ ਮੋਰਚੇ, ਬੰਦੀ ਸਿੰਘਾਂ ਦੀ ਗੱਲ ਨਾ ਕਰੋ, ਬੰਦੀ ਤਾਂ ਹਾਲੇ ਹੋਰ ਹੋ ਜਾਣੇ ਆ। ਇਹ ਇਹਦਾ ਬਿਆਨ ਸੀ। ਜਿਹੜੇ ਸੰਘਰਸ਼ 'ਚ ਅਸੀਂ ਹੈਗੇ ਆ, ਖਾਲਿਸਤਾਨ ਦੇ ਸੰਘਰਸ਼ 'ਚ, ਬੰਦੀ ਤਾਂ ਹਾਲੇ ਹੋਰ ਹੋ ਜਾਣੇ ਆ। ਬੜਾ ਹਿੱਕ ਠੋਕ ਕੇ ਇਹਨੇ ਕਿਹਾ ਸੀ। ਫਿਰ ਕੀ ਹੋ ਗਿਆ ਜੇ ਉਹ ਬੰਦੀਆਂ ਦੀ ਲਿਸਟ 'ਚ ਤੂੰ ਸ਼ਾਮਲ ਹੋ ਗਿਆ? ਉਹ ਵੀ ਤਾਂ ਬੈਠੇ ਨੇ, ਬੱਤੀਆਂ ਬੱਤੀਆਂ 34 34 ਸਾਲਾਂ ਤੋਂ ਬੈਠੇ ਨੇ। ਉਹ ਕਿਹੜਾ ਫੋਨ ਕਰ ਕਰਕੇ ਦੁਹਾਈਆਂ ਪਾਉਂਦੇ ਨੇ? ਜਗਤਾਰ ਸਿੰਘ ਹਵਾਰੇ ਕੋਲ ਫੋਨ ਕਰਨ ਦੀ ਫੈਸਿਲਿਟੀ ਨਹੀਂ ਹੈਗੀ? ਸਾਰਿਆਂ ਨੂੰ ਫੋਨ ਆਉਂਦੇ ਆ ਜਗਤਾਰ ਸਿੰਘ ਹਵਾਰੇ ਦੇ। ਕੀ ਜਥੇਦਾਰ ਸਾਹਿਬ ਨੇ ਫੋਨ ਕਰਕੇ ਕਦੀ ਇਹ ਤਰਲੇ ਮਾਰੇ ਆ ਕਿ ਮੈਂ ਭੁੱਖ ਹੜਤਾਲ ਰੱਖ ਲੂੰਗਾ, ਮੈਨੂੰ ਬਾਹਰ ਕਢਾਓ? ਕਦੀ ਜਥੇਦਾਰ ਸਾਹਿਬ ਨੇ ਇਹ ਕਿਹਾ ਆ ਕਿ ਮੈਨੂੰ ਇੱਥੇ ਮੇਰੇ ਕੈਮਰੇ ਲਾਤੇ? ਸਾਰੇ ਜਿੰਨੇ ਵੀ ਹਾਈ ਸਿਕਿਉਰਿਟੀ ਪ੍ਰਿਜ਼ਨਰ ਨੇ, ਸਾਰਿਆਂ ਦੇ ਉੱਤੇ ਕੈਮਰੇ ਲੱਗੇ ਹੋਏ ਨੇ। ਕਦੀ ਉਹਨਾਂ ਨੇ ਫੋਨ ਕਰਕੇ ਕਹੇ ਨੇ? ਉਹਨਾਂ ਕੋਲ ਫੈਸਿਲਿਟੀ ਹੈਗੀ ਆ ਫੋਨ ਕਰਨ ਦੀ।
ਪਰ Jagtar Singh Hawara ਵਰਗਾ ਦਾ Amritpal Singh 100 ਵਾਰ ਜੰਮੇ ਤਾਂ ਵੀ ਨਹੀਂ ਬਣ ਸਕਦਾ।
ਮੈਂ ਤਾਂ ਹੀ ਤਾਂ ਇਹਨੂੰ ਇਲਤੀ ਜਵਾਕ ਕਹਿ ਰਿਹਾ। ਇਹ ਤਾਂ ਇਲਤੀ ਜਵਾਕ ਆ। ਸੰਘਰਸ਼ ਲੜਨ ਦੀ, ਸੰਘਰਸ਼ ਦੀ ਵਿਉਂਤਬੰਦੀ ਦੀ ਤਾਂ ਛੱਡ ਦੋ, ਇਹਨੂੰ ਮਤਲਬ ਇੱਕ ਨਾ ਲੀਡਰ ਹੋਣ ਦੀ ਵੀ ਇਹਨੂੰ ਅਕਲ ਨਹੀਂ ਹੈਗੀ। ਇੱਕ ਲੀਡਰ ਕੀ ਹੋਣਾ ਚਾਹੀਦਾ। ਇਹਨੇ ਸਾਡੇ ਮੂੰਹ ਤੇ ਕਾਲਕ ਮਲਵਾਈ ਆ। ਜਦੋਂ ਉਹ ਪਰਲੀ ਜਮਨਾ ਪਾਰ ਵਾਲੇ ਕਹਿੰਦੇ ਆ ਉਹ ਪੁਲਿਸ ਆ ਗਈ, ਉਹ ਪੁਲਿਸ, ਪੁਲਿਸ ਨੂੰ ਦੇਖ ਕੇ ਤਾਂ ਇਹ ਚੱਪਲਾਂ ਛੱਡ ਛੱਡ ਕੇ ਭੱਜੇ ਨੇ ਯਾਰ। ਹੁਣ ਤੁਸੀਂ ਦੇਖੋ, ਪਹਿਲਾਂ ਇਹਨੇ ਕਿਹਾ ਵੀ ਅਸੀਂ ਖਾਲਿਸਤਾਨ ਦੀ ਮੰਗ ਕਰਨੀ ਆ, ਫਿਰ ਇਹ ਬੰਦੀ ਸਿੰਘ ਰਿਹਾਈ ਮੋਰਚੇ ਤੋਂ ਫਰਾਰ, ਫਿਰ ਇਹ ਉੱਥੇ 28 ਬੰਦੂਕਾਂ ਲੈ ਕੇ ਉਸ ਮੁਕਾਬਲੇ ਤੋਂ ਫਰਾਰ, ਫਿਰ ਇਹ ਆਪਣੀ ਭੁੱਖ ਹੜਤਾਲ ਤੋਂ ਫਰਾਰ। ਠੀਕ ਆ? ਜਦੋਂ ਅਸੀਂ ਇਹਨੂੰ ਕਿਹਾ ਵੀ ਤੂੰ ਆਹ ਜਿਹੜੀ ਕਹਿ ਰਿਹਾ ਹਥਿਆਰਬੰਦ ਸੰਘਰਸ਼ ਦੀ ਗੱਲ, ਤੁਹਾਨੂੰ ਯਾਦ ਹੋਣਾ ਤੁਹਾਡੀ ਇੰਟਰਵਿਊ 'ਚ ਹੀ ਮੈਂ ਕਿਹਾ ਸੀ। ਹੁਣ ਇਹਦੇ ਚੇਲੇ ਧਿਆਨ ਨਾਲ ਸੁਣਨ, ਜਦੋਂ ਮੈਂ ਇਹ ਸਵਾਲ ਪੁੱਛਿਆ ਸੀ, ਇਹਨਾਂ ਨੇ ਮੇਰੀ ਬਣਾ ਬਣਾ ਕੇ ਨਾ ਵੀਡੀਓ ਚਲਾਈਆਂ ਸੀ। ਅੱਜ ਵੀ ਚਲਾ ਦਿਓ, ਕੋਈ ਦਿੱਕਤ ਨਹੀਂ, ਤੁਹਾਡੇ ਵੀਡੀਓ ਨਾਲ ਮੇਰੇ ਕੁਛ ਨਹੀਂ ਫਰਕ ਪੈਣ ਵਾਲਾ। ਇਹਦੇ ਚੇਲਿਆਂ ਨੇ ਜਦੋਂ ਮੈਂ ਕਿਹਾ ਕਿ ਤੂੰ ਇਹ ਜਦੋਂ ਗੱਲ ਕਰਦਾ ਹਥਿਆਰਬੰਦ ਸੰਘਰਸ਼ ਦੀ, ਹਥਿਆਰ ਪਾਕਿਸਤਾਨ ਤੋਂ ਲੈ ਕੇ ਆਏਗਾ, ਕਿੱਥੋਂ ਲਿਆਏਗਾ? ਲਾਇਸੈਂਸੀ ਹਥਿਆਰ ਦੇ ਨਾਲ ਟ੍ਰੇਨਿੰਗ ਦੇਏਗਾ? ਜੇ ਟ੍ਰੇਨਿੰਗ ਦੇਏਗਾ ਮੁੰਡਿਆਂ ਨੂੰ ਹਥਿਆਰਬੰਦ ਸੰਘਰਸ਼ ਦੀ, ਕਿਉਂਕਿ ਮੁੰਡਿਆਂ ਨੂੰ ਨਹੀਂ ਪਤਾ ਕਿ ਸੇਫਟੀ ਔਨ ਕਿੱਦਾਂ ਹੁੰਦੀ ਤੇ ਸੇਫਟੀ ਔਨ ਆਫ ਕਿੱਦਾਂ ਹੁੰਦੀ ਹੈ ਤੇ ਉਹਦੇ 'ਚ ਮਾਊਜ਼ਰ ਕਿੱਦਾਂ ਲੱਗਦਾ ਹੈਗਾ, ਮੈਗਜ਼ੀਨ ਕਿੱਦਾਂ ਲੱਗਦੀ ਆ, ਉਹਨੂੰ ਰੀਲੋਡ ਕਿੱਦਾਂ ਕਰਦਾ, ਇਹ ਮੁੰਡਿਆਂ ਨੂੰ ਨਹੀਂ ਪਤਾ। ਮੁੰਡੇ ਤਾਂ ਸਾਡੇ ਖੇਤੀਆਂ ਵਾਲੇ ਨੇ। ਤੂੰ ਟ੍ਰੇਨਿੰਗ ਕਿੱਦਾਂ ਦਵਾਏਂਗਾ ਮੁੰਡਿਆਂ ਨੂੰ? ਇੱਥੇ Punjab ਦੇ ਵਿੱਚ ਬਣਾਏਗਾ, ਕੋਈ ਫੈਸਿਲਿਟੀ ਬਣਾਏਗਾ ਤੇ ਉਹਦੀ ਪਰਮਿਸ਼ਨ ਸੈਂਟਰ ਤੋਂ ਲੈ ਕੇ ਆਏਗਾ, ਤੇ ਟ੍ਰੇਨਰ ਕਿੱਥੋਂ ਲਿਆਏਗਾ? ਤੇਰੇ ਕੋਲ ਟ੍ਰੇਨਰ ਹੈਗੇ? ਪਾਕਿਸਤਾਨ ਤੋਂ ਮੰਗਾਏਗਾ ਜਾਂ ਮਿਲਟਰੀ ਤੋਂ ਮੰਗਾਏਗਾ? ਇਹੀ ਸਵਾਲ ਸੀ। ਬੜਾ ਪਿੱਟੇ ਸੀ ਇਹਦੇ ਚੇਲੇ। ਬਾਅਦ 'ਚ ਫਿਰ ਇਹਨੇ AKF ਬਣਾਈ। ਉਸ AKF ਦੇ ਵਿੱਚ ਕਿੰਨੇ ਮੁੰਡੇ ਨਾਮਜ਼ਦ ਹੋਏ? ਸਿਰਫ ਸਟੀਕਰ ਤੇ ਜੈਕਟਾਂ, ਬੁਲਟ ਪ੍ਰੂਫ ਜੈਕਟਾਂ, ਹੋਰ ਕੁਝ ਵੀ ਨਹੀਂ ਸੀ। ਕੋਈ ਟ੍ਰੇਨਿੰਗ ਸੈਂਟਰ ਨਹੀਂ ਖੋਲ੍ਹਿਆ, ਕੁਝ ਨਹੀਂ। ਤੇ ਉਸ AKF ਦੇ ਨੀਚੇ NSA ਵੀ ਲੱਗੀ ਇਹਨਾਂ ਤੇ। ਬਹੁਤ ਸਾਰੇ ਮੁੰਡੇ ਦੇਸ਼ ਦੇ ਖਿਲਾਫ ਜੰਗ ਵਿੱਢਣ ਦੀ ਤਿਆਰੀ ਦੇ ਵਿੱਚ ਨਾਮਜ਼ਦ ਨੇ। ਠੀਕ ਆ? ਇਹ ਆਪ ਵੀ ਉਸੇ ਦੇ ਵਿੱਚ ਅੰਦਰ ਨੇ। ਤੇ ਹੁਣ ਆ ਗਈ ਮੁੜ ਕੇ ਖੋਤੀ ਬੋਹੜ ਥੱਲੇ।
ਲੇਕਿਨ ਤੁਸੀਂ ਭਗਤ ਸਿੰਘ ਜੀ, ਮੈਨੂੰ ਯਾਦ ਹੈ ਇੱਕ ਗੱਲ ਹੋਰ ਕਹੀ ਸੀ ਤੁਸੀਂ, ਕਿਹਾ ਸੀ ਵੀ ਨੌਜਵਾਨਾਂ ਨੂੰ ਤੁਸੀਂ ਅਪੀਲ ਕੀਤੀ ਸੀ ਵੀ ਧਿਆਨ ਨਾਲ ਰਹੋ, ਬਚ ਕੇ ਰਹੋ, ਸੰਭਲ ਕੇ ਚੱਲਿਓ, ਰਜਿਸਟਰ ਦੇ ਵਿੱਚ ਲਿਸਟਾਂ ਤਿਆਰ ਹੋ ਰਹੀਆਂ ਨੇ, ਕਿਤੇ ਉਹ
ਹਾਂ ਬਿਲਕੁਲ, ਹਾਂ, ਉਹ ਲਿਸਟਾਂ ਹੁਣ ਉਹ ਲਿਸਟਾਂ ਸਾਰੇ ਮੁੰਡੇ ਵਿਚਾਰੇ, ਇੱਕ ਇੱਕ ਮੁੰਡਾ ਫੋਨ ਕਰ ਕਰਕੇ ਦੱਸਦਾ। ਮੈਂ ਰਿਕਾਰਡਿੰਗਾਂ ਸਾਂਝੀਆਂ ਕਰਾਂਗਾ ਆਉਣ ਵਾਲੇ ਟਾਈਮ 'ਚ ਵੀ ਭਾਜੀ ਸਾਡੇ ਨਾਲ ਬਣਿਆ ਕੀ। ਇਹਨੂੰ 18 ਤਰੀਕ ਨੂੰ ਚੱਕਿਆ, ਹੁਣ ਇਹ ਸੰਵਿਧਾਨ ਦੀ ਗੋਦ ਚੜ੍ਹਨ ਨੂੰ ਫਿਰਦਾ ਇੰਨੇ ਮੁੰਡਿਆਂ ਨੂੰ ਖਰਾਬ ਕਰਨ ਨੂੰ। ਇੱਕ ਮੁੰਡੇ ਦੀ ਸਟੋਰੀ ਦੱਸਦਾ ਮੈਂ। ਉਹ ਮੁੰਡਾ ਇਸ ਟਾਈਮ USA ਬੈਠਿਆ।
ਇਹਨੂੰ 18 ਨੂੰ ਚੱਕਿਆ, ਇਹਦੇ ਜਥੇ ਦਾ ਮੁੰਡਾ 15 ਤਰੀਕ ਨੂੰ ਚੱਕ ਲਿਆ ਸੀ ਪੁਲਿਸ ਨੇ, ਇਹਦੇ ਐਕਸ਼ਨ ਤੋਂ ਪਹਿਲਾਂ ਹੀ ਚੱਕ ਲਿਆ ਸੀ। ਉਹਨੂੰ ਰੱਜ ਕੇ ਤੋੜਿਆ, ਤੋੜ ਕੇ ਉਸ ਤੋਂ ਬਾਅਦ ਕਿਸੇ ਵੀ ਤਰੀਕੇ, ਚਲੋ ਤੁਹਾਨੂੰ ਪਤਾ ਹੋ ਜਾਂਦਾ, ਕਿਸੇ ਵੀ ਤਰੀਕੇ ਉਹਦਾ ਫਾਈਲ ਚੋਂ ਨਾਮ ਨਿਕਲਿਆ, ਉਹਦੇ ਘਰਦਿਆਂ ਨੇ ਉਹਨੂੰ ਕਢਾਇਆ, ਕਢਾ ਕੇ ਉਹ ਮੁੰਡਾ ਪੈਦਲ ਪਨਾਮਾ ਤੋਂ ਹੁੰਦੇ ਹੋਏ 4 ਮਹੀਨੇ ਲਾ ਕੇ ਪਹੁੰਚਿਆ US। USA ਬੈਠ ਕੇ ਉਹਨੇ ਮੈਨੂੰ ਫੋਨ ਕੀਤਾ। ਉਹਨੇ ਮੈਨੂੰ 3-4 ਫੋਨ ਕੀਤੇ US ਦੇ ਨੰਬਰ ਤੋਂ, ਮੈਂ ਨਹੀਂ ਚੱਕੇ। ਫਿਰ ਉਹਨੇ ਮੈਨੂੰ ਵੌਇਸ ਮੈਸੇਜ ਪਾਇਆ ਵੀ ਭਾਜੀ ਮੈਂ ਫਲਾਣਾ ਆ, ਤੁਹਾਨੂੰ ਮੈਂ ਫਲਾਣੀ ਵਾਰੀ ਗਾਲਾਂ ਕੱਢੀਆਂ ਸੀ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਯਾਰ ਗਾਲਾਂ ਹੀ ਕੱਢਣੀਆਂ, ਇੱਕ ਮੈਸੇਜ ਹੋਰ ਸੁੱਟ ਦੇ। ਕਹਿੰਦਾ ਨਹੀਂ ਭਾਜੀ ਗੱਲ ਕਰਨੀ ਹੈ। ਜਦੋਂ ਗੱਲ ਕੀਤੀ ਉਹ ਮੁੰਡਾ ਰੋਇਆ ਫੋਨ ਤੇ, ਕਹਿੰਦਾ ਅਸੀਂ ਉਦੋਂ ਤੁਹਾਡੀ ਬੇਟੀ ਨੂੰ ਗਾਲਾਂ ਕੱਢੀਆਂ, ਤੁਹਾਡੀ ਮਾਤਾ ਨੂੰ ਗਾਲਾਂ ਕੱਢੀਆਂ ਤੇ ਹੁਣ ਮੈਂ 4 ਮਹੀਨੇ ਪੈਰਾਂ 'ਚ ਛਾਲੇ ਨੇ ਤੇ ਮੈਂ USA ਬੈਠਿਆ। ਉਹ ਮੁੰਡੇ ਤਾਂ ਹੁਣ ਵਾਪਸ ਆਉਣ ਜੋਗੇ ਨਹੀਂ, ਤੇ ਤੂੰ ਸਟੇਟ ਦੇ ਬਣਾਏ ਸੰਵਿਧਾਨ ਦੇ ਹੇਠ ਇਲੈਕਸ਼ਨ ਲੜ ਕੇ ਸਟੇਟ ਦੀ ਗੋਦ ਚੜ੍ਹਨ ਨੂੰ ਤਿਆਰ ਬੈਠਿਆ। ਨਾਲੇ ਜੇ ਹੁਣ Khadoor Sahib ਜਾ ਕੇ ਇਲੈਕਸ਼ਨ ਲੜ ਰਿਹਾ, ਗੱਲ ਇਹ ਅਨੰਦਪੁਰ ਸਾਹਿਬ ਦੀ ਕਰਦਾ ਸੀ, ਹੁਣ ਇਹ ਕਹਿ ਦੇਗਾ ਕਿ Khadoor Sahib ਇਹ ਇਲਤੀ ਜਵਾਕ, ਮੈਂ ਫਿਰ ਇਲਤੀ ਜਵਾਕ ਹੀ ਕਹੂੰਗਾ, ਹੁਣ ਇਹ ਮੱਚਣਗੇ ਚੇਲੇ ਇਹਦੇ, ਕਿਉਂਕਿ ਇਲਤੀ ਜਵਾਕਾਂ ਵਾਲੇ ਕੰਮ ਨੇ। Khadoor Sahib ਜਾ ਕੇ ਇਲੈਕਸ਼ਨ ਲੜ ਰਿਹਾ ਕਿਉਂਕਿ Khadoor Sahib ਇੱਕ ਪੰਥਕ ਸੀਟ ਆ, ਕੱਲਾ ਕਿਉਂ ਲੜ ਰਿਹਾ? ਇਹ ਇਲੈਕਸ਼ਨ ਜਿਹੜਾ ਆ, ਇਹਦੇ ਚੇਲਿਆਂ ਨੂੰ ਸਵਾਲ ਆ, ਜਿਹੜਾ ਇਹ ਹੁਣ ਇਲੈਕਸ਼ਨ ਲੜਨ ਜਾ ਰਿਹਾ, ਇਸ ਇਲੈਕਸ਼ਨ ਦਾ ਮੁੱਦਾ ਕੀ ਆ? ਪੰਥਕ ਮੁੱਦਾ ਜਾਂ ਇਹਦੀ ਆਜ਼ਾਦੀ ਮੁੱਦਾ?
ਨਹੀਂ ਲੇਕਿਨ ਨਹੀਂ, ਲੇਕਿਨ ਇੱਕ ਗੱਲ ਤਾਂ ਹੋਰ ਵੀ ਪ੍ਰੈਸ ਕਾਨਫਰੰਸ ਵਿੱਚ ਜਿਹੜੀ Amritpal Singh ਦੇ ਮਾਤਾ ਜੀ ਨੇ ਜਿਹੜੀ ਗੱਲ ਕਹੀ ਹੈ, ਉਹਨਾਂ ਨੇ ਗੱਲ ਕਹੀ ਹੈ, ਉਹ ਮੇਰੇ ਖਿਆਲ 'ਚ ਖਾਲਿਸਤਾਨ ਤੋਂ ਤਾਂ ਹਟ ਹੀ ਗਏ ਨਾ।
ਇਹ ਪੰਥ ਆ।
ਉਹ ਕਹਿੰਦੇ ਵੀ Punjab ਦੇ ਹੱਕਾਂ ਨੂੰ, Punjab ਦੇ ਮੁੱਦਿਆਂ ਨੂੰ ਲੈ ਕੇ, ਤੇ ਮਤਲਬ ਹੁਣ ਖਾਲਿਸਤਾਨ ਭੁੱਲ ਗਏ।
ਉਹੀ ਤਾਂ ਗੱਲ ਆ ਨਾ, ਜਿਹੜੇ 32-32 ਸਾਲਾਂ ਤੋਂ ਬੈਠੇ ਨੇ। ਹੁਣ ਰਾਜੋਆਣਾ ਸਾਹਿਬ ਦੀ ਗੱਲ ਕਰ ਲਓ, ਰਾਜੋਆਣਾ ਸਾਹਿਬ ਦੀ ਮਾਫੀ ਦੀ ਪਟੀਸ਼ਨ ਉਹ ਜਿਹੜੀ ਹੈਗੀ ਆ, ਉਹਨਾਂ ਨੇ ਨਹੀਂ ਪਾਈ, ਕਿਸੇ ਪਾਰਟੀ ਨੇ ਪਾਈ। ਰਾਜੋਆਣਾ ਸਾਹਿਬ ਦਾ ਉਹਦੇ ਤੇ ਕੋਈ ਸਿਗਨੇਚਰ ਨਹੀਂ ਆ। ਅਮਿਤ ਸ਼ਾਹ ਕਹਿੰਦਾ ਕਿ ਜਿਹਨੇ ਮਾਫੀ ਲੈਣੀ ਉਹ ਆਪ ਲਿਖੇ, ਐਪਲੀਕੇਸ਼ਨ ਲਿਖੇ। ਅਮਿਤ ਸ਼ਾਹ ਨੇ ਸੰਸਦ 'ਚ ਖੜ੍ਹ ਕੇ ਕਿਹਾ। ਰਾਜੋਆਣਾ ਸਾਹਿਬ ਨੇ ਠੋਕ ਕੇ ਚਿੱਠੀ ਲਿਖੀ ਆ ਵੀ ਤੁਹਾਡੀ ਲੱਤ ਦੇ ਥੱਲੋਂ ਨਹੀਂ ਲੰਘਾਂਗੇ, ਅੰਦਰ ਮਰਦੇ ਮਰ ਜਾਂਗੇ, ਤੁਹਾਡੀ ਲੱਤ ਥੱਲੋਂ ਨਹੀਂ ਲੰਘਣਾ। ਕਿਉਂ ਲਿਖਿਆ ਉਹਨਾਂ ਨੇ? ਜੇ ਇਸ ਸਟੇਟ ਦੇ ਨਾਲ ਲੜੇ ਨੇ ਉਹ ਲੋਕ, ਜੇ ਇਸ ਸਟੇਟ ਦੀਆਂ ਹਿੱਕਾਂ ਪਾੜੀਆਂ ਉਹਨਾਂ ਲੋਕਾਂ ਨੇ, ਉਸ ਸਟੇਟ ਦੇ ਮੂਹਰੇ ਝੁੱਕ ਕੇ ਉਹ ਇਹ ਕਹਿਣ ਕਿ ਸਾਨੂੰ ਮਾਫੀ ਦੇ ਦਿਓ ਜੀ, ਅਸੀਂ ਬਾਹਰ ਆਉਣਾ ਚਾਹੁੰਦੇ ਹਾਂ। ਅਗਲੇ ਨੇ ਠੋਕ ਕੇ ਲਿਖਿਆ ਅੰਦਰ ਮਰਦੇ ਮਰ ਜਾਂਗੇ, ਲਿਖਿਆ ਨਾ ਰਾਜੋਆਣਾ ਸਾਹਿਬ ਨੇ, ਉਹਨਾਂ ਦੀ ਚਿੱਠੀ ਸਾਰਿਆਂ ਨੇ ਦੇਖੀ ਆ। ਇਹ 4 ਮਹੀਨੇ 6 ਮਹੀਨੇ ਦੀ ਜੇਲ੍ਹ ਨਹੀਂ ਕੱਟੀ ਗਈ ਇਹਦੇ ਤੋਂ, 32-32 ਸਾਲਾਂ ਦੇ ਅੰਦਰ ਬੈਠੇ ਨੇ। ਭਾਈ ਗੁਰਮੀਤ ਸਿੰਘ ਹੈ ਨਾ, ਇਹਦੇ ਪਿੰਡ ਦੇ ਹੀ ਨੇ, ਉਹ ਰਿਹਾ ਹੋ ਕੇ ਆਏ, ਪੱਕੀ ਜ਼ਮਾਨਤ ਹੋ ਕੇ ਆਏ। ਪੱਕੀ ਜ਼ਮਾਨਤ ਦਾ ਮਤਲਬ ਹੁੰਦਾ ਕਿ ਹੁਣ ਰਿਹਾਈ ਹੋ ਗਈ। ਉਸ ਤੋਂ ਬਾਅਦ ਉਹਨਾਂ ਦੀ ਪੱਕੀ ਜ਼ਮਾਨਤ ਕੈਂਸਲ ਕਰਕੇ ਉਹਨਾਂ ਨੂੰ ਵਾਪਸ ਅੰਦਰ ਧੱਕ ਦਿੱਤਾ ਗਿਆ ਹੈ। ਜੇ ਪੰਥਕ ਚੋਣ ਆ Khadoor Sahib, ਜੇ ਮੇਰਾ ਸਵਾਲ ਇਹ ਆ ਕਿ ਜੇ ਇਹ ਪੰਥਕ ਚੋਣ ਆ Khadoor Sahib ਵਾਲੀ, ਤਾਂ ਕੱਲਾ Amritpal ਪੰਥ ਆ, ਜਥੇਦਾਰ ਹਵਾਰਾ ਕਿੱਥੇ ਆ? ਉਹਨਾਂ ਨੂੰ ਕਿਉਂ ਨਹੀਂ ਖੜੇ ਕਰਦੇ? ਰਾਜੋਆਣਾ ਕਿੱਥੇ ਆ? ਉਹਨਾਂ ਨੂੰ ਕਿਉਂ ਨਹੀਂ ਖੜੇ ਕਰਦੇ? ਬਾਕੀ ਜਿਹੜੇ ਨੇ ਸਿੰਘ, ਜਿਨ੍ਹਾਂ ਨੇ ਆਪਣੇ ਪਰਿਵਾਰ ਬਾਰੇ ਨੇ, ਜਿਨ੍ਹਾਂ ਨੇ 32-32 34-34 ਸਾਲ ਬਾਰੇ ਨੇ, ਸਾਰਿਆਂ ਨੂੰ ਕਰ ਦੋ ਖੜੇ।
ਕੱਲਾ Khadoor Sahib ਤੋਂ ਹੀ ਜਿੱਤਣਾ?
ਵੈਸੇ ਇਹ ਸਵਾਲ ਤਾਂ Amritpal Singh ਦੇ ਪਰਿਵਾਰ ਲਈ ਵੀ ਹੈਗਾ ਹੈ, ਮਾਤਾ ਜੀ ਲਈ ਵੀ ਹੈਗਾ ਹੈ, ਕਿ ਤੁਸੀਂ ਆਪਣੇ ਪੁੱਤ ਨੂੰ ਵੱਡਾ ਸਿੱਖ ਲੀਡਰ ਮੰਨਦੇ ਹੋ ਜਾਂ Jagtar Singh Hawara, ਜਿਨ੍ਹਾਂ ਨੂੰ ਸਰਬੱਤ ਖਾਲਸੇ ਨੇ ਵੀ ਜਥੇਦਾਰ ਥਾਪਿਆ ਸੀ? ਸਵਾਲ ਠੀਕ ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ। ਸਵਾਲ ਇਹੀ ਆ ਕਿ ਜੇ ਇਹ ਪੰਥ ਆ, ਕੱਲਾ Amritpal ਪੰਥ ਆ, ਤੇ ਬਾਕੀ ਖਾੜਕੂ ਸਿੰਘ ਕਿੱਥੇ ਗਏ? ਬਾਕੀ ਕਿਉਂ ਨਹੀਂ ਇਲੈਕਸ਼ਨ ਲੜਨ ਦੇ? ਬਾਕੀਆਂ ਨੂੰ ਕਿਉਂ ਨਹੀਂ ਖੜਾ ਕਰਦੇ ਪਏ ਹੋ?
ਅੱਛਾ, ਇੱਕ ਗੱਲ ਹੋ
ਦੂਜੀ ਚੀਜ਼ ਇਹ ਆ, ਇੱਕ ਚੀਜ਼ ਸਭ ਤੋਂ ਵੱਡੀ ਚੀਜ਼, ਜੇ ਪੰਥਕ ਹੀ ਚੋਣ ਲੜਨੀ ਆ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੈਨਰ ਥੱਲੇ ਕਿਉਂ ਨਹੀਂ ਲੜੀ ਜਾਂ ਅਕਾਲੀਆਂ ਦੇ ਬੈਨਰ ਥੱਲੇ ਕਿਉਂ ਨਹੀਂ ਲੜੀ? ਵੋਟ ਕਿਉਂ ਤੋੜੀ ਆ?
ਮੈਂ ਤੁਹਾਨੂੰ ਇਹੀ ਗੱਲ ਕਹਿਣ ਲੱਗਿਆ ਸੀਗਾ, ਸਵਾਲ ਮੇਰਾ ਅਗਲਾ ਇਹੀ ਸੀ। ਤੁਸੀਂ ਇੱਕ ਗੱਲ ਕਹੀ ਹੈ ਵੀ ਕਿਸੇ ਹੋਰ ਨੇ ਮਾਫੀ ਨਹੀਂ ਮੰਗੀ, ਜੋ ਇਹ ਹੁਣ ਸੰਵਿਧਾਨ ਦੀ ਗੋਦ ਜਾਂ ਏਕਤਾ ਅਖੰਡਤਾ ਵਾਲੀ ਗੱਲ ਕਰਨ ਨੂੰ ਚੱਲਣ ਲੱਗਿਆ, ਪਰ ਇਹਨੂੰ ਤੁਸੀਂ ਹੁਣ ਕੀ ਨਾਮ ਦਿੱਤਾ ਹੁਣ?
ਭੁੱਖ ਹੜਤਾਲਾਂ ਤੇ ਆ ਗਏ ਨੇ ਵੀ ਸਾਨੂੰ ਬਾਹਰ ਕੱਢੋ। ਇਲਤੀ ਜਵਾਕ।
ਇਹ ਤਾਂ ਫਿਰ ਵੀ ਉਹੀ ਜੋ ਤੁਸੀਂ ਕਹਿ ਰਹੇ ਹੋ ਉਹ ਹੈ। ਸਿਮਰਨਜੀਤ ਸਿੰਘ ਮਾਨ ਤਾਂ ਬਹੁਤ ਵੱਡੇ ਲੀਡਰ ਨੇ ਨਾ, ਉਮਰ ਦਰਾਜ਼ ਨੇ, Amritpal Singh ਵਰਗੇ ਉਹਨਾਂ ਦੇ ਪੋਤੇ ਨੇ ਤੇ ਉਹ ਜਦੋਂ ਭਾਰਤ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਚੁੱਕ ਸਕਦੇ ਆ, ਫਿਰ Amritpal ਕਿਉਂ ਨਹੀਂ?
ਹਾਂ ਜੀ, ਦੇਖੋ, ਉਹਨਾਂ ਦਾ ਏਜੰਡਾ ਬਿਲਕੁਲ ਕਲੀਅਰ ਆ। ਉਹ ਬਿਊਰੋਕ੍ਰੇਸੀ ਦੇ ਵਿੱਚ ਰਹਿ ਕੇ ਬਿਊਰੋਕ੍ਰੇਸੀ ਦੇ ਨਾਲ ਲੜਨਾ ਚਾਹੁੰਦੇ ਨੇ। Amritpal ਦਾ ਏਜੰਡਾ ਬਿਲਕੁਲ ਕਲੀਅਰ ਸੀ ਕਿ
ਮਾਰੇ ਤਾਂ ਨੌਜਵਾਨ ਹੀ ਜਾਂਦੇ ਨੇ ਨਾ Punjab ਦੇ।
ਦੇਖੋ, ਮਰਦਾ ਤਾਂ ਨੌਜਵਾਨ ਹੀ ਆ,
ਇਹਨਾਂ ਦਾ ਤਾਂ ਕੁਛ ਨਹੀਂ, ਪੈਨਸ਼ਨਾਂ ਵੀ ਲੱਗੀਆਂ ਨੇ, ਤਨਖਾਹਾਂ ਵੀ ਮਿਲ ਰਹੀਆਂ ਨੇ ਤੇ ਪੈਨਸ਼ਨ ਵੀ ਲੱਗਣੀ ਹੈ।
ਮਰਦਾ ਤਾਂ ਨੌਜਵਾਨ ਹੀ ਆ। ਨੌਜਵਾਨ ਜਿਹੜਾ ਇਮੋਸ਼ਨਲ ਨੌਜਵਾਨ ਹੁੰਦਾ ਨਾ, ਮਰਦਾ ਉਹ ਆ। ਮੈਂ ਇੱਥੇ ਇੱਕ ਗੱਲ ਕਰਾਂ, Amritpal, ਇਹ ਇੰਟਰਵਿਊ ਤੇਰੇ ਤੱਕ ਪਹੁੰਚ ਜਾਣੀ ਹੈ, ਸ਼ਾਇਦ ਤੈਨੂੰ ਟੀਵੀ ਦੁਆਰਾ ਮਿਲ ਗਿਆ ਹੋਵੇ ਤੇਰੇ ਬੈਰਕ ਦੇ ਵਿੱਚ, ਕਿਉਂਕਿ VIP facility ਤੁਹਾਨੂੰ ਮਿਲ ਹੀ ਰਹੀ ਹੈ ਸ਼ੁਰੂ ਤੋਂ। ਤੇ ਇੰਟਰਵਿਊ ਧਿਆਨ ਨਾਲ ਸੁਣੀ। ਹੁਣ ਮੈਂ ਤੈਨੂੰ ਇੱਕ ਬਿਹਾਰੀ ਦੇ ਨਾਲ ਕੰਪੈਰੀਜ਼ਨ ਕਰਨ ਲੱਗਿਆ, ਬਿਹਾਰੀ ਭਈਏ ਦੇ ਨਾਲ, ਔਰ ਧਿਆਨ ਨਾਲ ਸੁਣੀ, ਹੁਣ ਇਹਦੇ ਚੇਲੇ ਵੀ ਧਿਆਨ ਨਾਲ ਸੁਣਨ। ਇੱਕ ਬਿਹਾਰੀ ਆ, ਉਹਦਾ ਨਾਮ ਹੈਗਾ ਖਾਨ ਸਰ। ਬਿਹਾਰ 'ਚ ਪੜ੍ਹਾਉਂਦਾ ਬੱਚਿਆਂ ਨੂੰ, IPS IAS ਦੀ ਟ੍ਰੇਨਿੰਗ ਕਰਵਾਉਂਦਾ ਹੈ। ਜਿਹੜਾ 2-2.5 ਲੱਖ ਰੁਪਏ ਦਾ ਕੋਰਸ ਆ, ਉਹ ਫ੍ਰੀ ਆਫ ਕਾਸਟ, ਮਤਲਬ 800-900 ਰੁਪਏ ਦੇ ਵਿੱਚ ਕਰਾਉਂਦਾ, ਆਨਲਾਈਨ ਵੀ ਪੜ੍ਹਾਉਂਦਾ ਹੈ। 55 ਲੱਖ ਬੱਚਾ ਉਹਦੇ ਕੋਲ ਪੜ੍ਹਦਾ ਆ, ਠੀਕ ਆ। ਹਰ ਮਹੀਨੇ ਉਹਦੇ ਚੈਨਲ ਦੇ ਉੱਤੇ, ਜਿਹੜੇ ਉਹਦੇ YouTube channel ਨੇ, ਇੱਕ ਦੋ ਇੱਕ ਦੋ ਬੱਚਾ ਜਿਹੜਾ ਆ ਆਫੀਸਰ ਰੈਂਕ ਲੱਗਦਾ ਆ, ਚਪੜਾਸੀ ਲੱਗੇ ਚਾਹੇ IAS ਲੱਗੇ, ਇੱਕ ਦੋ ਬੱਚੇ ਉਹਦੇ ਐਗਜ਼ਾਮ ਕਰੈਕ ਕਰਦੇ ਆ। ਇੱਕ ਉਹ ਬਿਹਾਰੀ ਭਈਆ ਜਿਹੜਾ ਖਾਲਿਸਤਾਨ ਲੈਣ ਦੀ ਨਹੀਂ ਗੱਲ ਕਰਦਾ, ਜਿਹੜਾ ਬਿਹਾਰਿਸਤਾਨ ਲੈਣ ਦੀ ਨਹੀਂ ਗੱਲ ਕਰਦਾ, ਇੱਕ ਮਹੀਨੇ 'ਚ ਦੋ ਚਾਰ ਬੱਚੇ, ਦੋ ਬੱਚੇ ਰੱਖ ਲਓ ਉਹਦੇ, ਸਾਲ 'ਚ ਹੋ ਗਏ 24 ਬੱਚੇ ਤੇ 10 ਸਾਲਾਂ 'ਚ ਹੋ ਗਏ 240 ਬੱਚੇ। Punjab ਦੇ ਅੰਦਰ ਜੇ DSP ਦੀਆਂ ਸੀਟਾਂ ਤੁਸੀਂ ਕਾਊਂਟ ਕਰ ਲਓ ਨਾ, ਤੇ ਫਿਗਰ ਨੇੜੇ ਤੇੜੇ ਪਹੁੰਚ ਜਾਣਾ, ਠੀਕ ਆ। ਤੇ ਇਹ ਇਲਤੀ ਜਵਾਕ ਕੀ ਕਰ ਰਿਹਾ? ਇਹ ਇਲਤੀ ਜਵਾਕ ਕੀ ਕਰ ਰਿਹਾ? ਇੱਕ ਉਹ ਭਈਏ ਦੀ ਗੱਲ ਦੱਸਤੀ ਮੈਂ, ਹੁਣ ਭਈਆ ਲਫ਼ਜ਼ ਬਾਰ-ਬਾਰ ਕਿਉਂ ਵਰਤ ਰਿਹਾ? ਹੁਣ ਇਹ ਜਥੇਦਾਰ ਸਾਹਿਬ ਹੈ ਨਾ, ਭਾਈ Amritpal Singh ਜੀ, ਇਹਨਾਂ ਨੇ ਕੀ ਕੀਤਾ? 2500 ਮੁੰਡਾ ਲਿਸਟਾਂ ਦੇ ਵਿੱਚ ਆ ਜਿਹੜਾ ਕਿ CIA NIA ਦੇ ਚੱਕਰ ਕੱਟ ਰਿਹਾ। ਇਹਦੇ ਉੱਥੇ ਜਦੋਂ ਇਹਨੇ ਧਰਨਾ ਲਗਾਇਆ, ਉੱਥੇ ਕਿਉਂ ਨਹੀਂ ਪਹੁੰਚੇ? ਇਸੇ ਪਾਰਕ ਦੇ ਵਿੱਚ ਇੱਥੇ ਆਪਾਂ ਨੂੰ ਇੱਕ ਮੁੰਡਾ ਮਿਲਿਆ, ਉਹ ਇਹਦੇ ਸਿਸਟਮ ਦੇ ਵਿੱਚ ਹੀ ਸੀਗਾ, ਮੈਂ ਨਾਮ ਤਾਂ ਨਹੀਂ ਲੈਂਦਾ ਉਹਦਾ, ਠੀਕ ਆ। ਮੈਂ ਉਹਨੂੰ ਪੁੱਛਿਆ, ਕਿਉਂਕਿ ਇਹਦੇ ਬਹੁਤ ਸਾਰੇ ਇਹਦੇ ਫੋਲੋਅਰਸ ਜਿਹੜੇ ਹੈਗੇ ਆ ਮੇਰੇ ਨਾਲ ਗੱਲਬਾਤ ਕਰਦੇ ਨੇ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਉੱਥੇ ਕਿਉਂ ਨਹੀਂ ਗਏ? ਕਹਿੰਦਾ ਭਾਈ CA ਵਾਲਿਆਂ ਨੇ ਚੱਡੇ ਤਾਂ ਪਾੜੇ ਪਏ ਆ, ਹੁਣ ਉੱਥੇ ਜਾ ਕੇ ਕੀ ਕਰੀਏ? ਘਰ ਘਰ ਜਾਣ ਜੋਗੇ ਨਹੀਂ, ਘਰ ਵੜਨ ਜੋਗੇ ਨਹੀਂ।
ਹੈ। ਇੱਕ ਪਾਸੇ ਉਹ ਬਿਹਾਰੀ ਆ ਜਿਹੜਾ ਆਪਣੇ ਜਵਾਕਾਂ ਨੂੰ ਬਿਊਰੋਕ੍ਰੇਸੀ ਦੇ ਵਿੱਚ ਪਾ ਰਿਹਾ। ਕੱਲ ਨੂੰ ਸਾਡੇ ਬਜ਼ੁਰਗਾਂ ਨੇ ਪੱਲੀਆਂ ਵਿਛਾ ਕੇ ਜਿਹੜੀਆਂ ਸੀਟਾਂ ਦੇ ਮੂਹਰੇ ਜਾ ਕੇ ਧਰਨੇ ਲਾਣੇ ਆ, ਉਹ ਭਈਆ ਉਹਨਾਂ ਸੀਟਾਂ ਤੇ ਆਪਣੇ ਬੱਚਿਆਂ ਨੂੰ ਬਿਠਾ ਰਿਹਾ। ਤੇ ਇਹ ਕੀ ਕਰ ਰਿਹਾ? ਇਹ ਸਾਡੇ ਮੁੰਡਿਆਂ ਨੂੰ ਘਰ ਵੜਨ ਜੋਗਾ ਵੀ ਨਹੀਂ ਛੱਡ ਰਿਹਾ। ਇੱਕ ਉਹ ਉੱਥੇ ਪਨਾਮਾ ਲੰਘ ਕੇ ਬੈਠਿਆ ਤੇ ਆਪ ਹੁਣ ਇਹ ਜਾ ਕੇ ਸੰਵਿਧਾਨ ਦੀ ਗੋਦ ਚੜ੍ਹਨ ਨੂੰ ਤਿਆਰ ਆ।
ਇੱਕ ਚੀਜ਼ ਹੋਰ ਮਾਤਾ ਜੀ ਨੇ ਕਹੀ ਹੈ, ਉਹ ਕਹਿੰਦੇ ਨੇ ਕਿ ਸੰਗਤ ਦੇ ਸਾਥ ਨਾਲ ਵੀ ਸੰਗਤ ਨੇ ਕਿਹਾ ਤੇ ਜਿਹੜੇ ਨਾਲ ਸਾਥੀ ਡਿਬਰੂਗੜ੍ਹ ਦੇ ਵਿੱਚ ਜੇਲ੍ਹ 'ਚ ਬੰਦ ਨੇ, ਉਹਨਾਂ ਕਰਕੇ ਇਹ ਚੋਣ ਲੜਨੀ ਜ਼ਰੂਰੀ ਹੈ। ਉਹਨਾਂ ਨੇ ਕੋਈ ਸਰਵੇ ਕਰਵਾਇਆ ਸੀ?
ਚਲੋ ਸਰਵੇ ਤਾਂ ਉਹਨਾਂ ਨੂੰ ਪਤਾ ਹੋਣਾ, ਪਰ ਉਹਨਾਂ ਦੇ ਸਵਾਲ ਦੇ ਵਿੱਚੋਂ ਹੀ ਸਵਾਲ ਆ ਗਿਆ ਵੀ ਸੰਗਤ ਨੇ ਸਿਰਫ ਭਾਈ Amritpal Singh ਨੂੰ ਜਾਂ ਇਸ ਇਲਤੀ ਜਵਾਕ ਨੂੰ ਚੋਣ ਲੜਨ ਨੂੰ ਕਿਹਾ, ਜਾਂ ਕੱਲਾ ਇਹੀ ਡਿਬਰੂਗੜ੍ਹ ਬੰਦ ਆ? ਬਾਜੇ ਕੇ ਬੰਦ ਨਹੀਂ ਹੈਗਾ, ਕਲਸੀ ਬੰਦ ਨਹੀਂ ਹੈਗਾ, ਉਹ ਬੁੱਕਣ ਵਾਲਾ ਮੇਰੇ ਖਿਆਲ ਨਾਲ ਸ਼ਾਇਦ ਉਹ ਨਹੀਂ ਬੰਦ ਹੈਗਾ, ਮੈਨੂੰ ਐਗਜ਼ੈਕਟ ਨਹੀਂ ਪਤਾ ਬੁੱਕਣ ਵਾਲਾ ਉੱਥੇ ਹੈ ਕਿ ਨਹੀਂ ਹੈਗਾ। ਠੀਕ ਆ, ਜਿਹੜੇ ਬਾਕੀ ਨੇ ਮੈਂ ਨਾਲ ਦੇ ਕਹਿਣਾ ਵੀ ਕੱਲਾ Amritpal ਕਿਉਂ ਇਲੈਕਸ਼ਨ ਲੜੇ, ਬਾਕੀ ਵੀ ਤਾਂ ਅੰਦਰ ਨੇ, ਉਹਨਾਂ ਨੂੰ ਕਿਉਂ ਨਹੀਂ ਇਲੈਕਸ਼ਨ ਲੜਾ ਰਹੇ? ਜੇ ਤੁਸੀਂ ਪੰਥਕ ਇਲੈਕਸ਼ਨ ਹੀ ਲੜਨਾ ਹੈ, ਇਹ ਇਲੈਕਸ਼ਨ ਪੰਥਕ ਨਹੀਂ, ਪੰਥਕ ਤੋਂ ਵੱਧ ਉਹਦੀ ਆਜ਼ਾਦੀ ਵਾਸਤੇ ਇਲੈਕਸ਼ਨ ਆ। ਉਹ ਜਿਹੜਾ ਲੱਗਿਆ ਧਰਨਾ, ਉਹ ਵੀ ਉਹਦੀ ਆਜ਼ਾਦੀ ਵਾਸਤੇ ਲੱਗਿਆ। ਤੁਸੀਂ ਇੱਕ ਚੀਜ਼ ਨੂੰ ਹੁਣ ਇਹਦੇ ਚੇਲੇ ਜਿਹੜੇ ਆ ਨਾ, ਗਾਲਾਂ ਕੱਢਣੀਆਂ ਹੋਣਗੀਆਂ, ਕੱਢਦੇ ਰਹਿਣਗੇ। ਗਾਲ ਕੱਢਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਡੇ ਕੋਲ ਮੇਰੇ ਤਰਕ ਦਾ ਜਵਾਬ ਨਹੀਂ ਹੈਗਾ। ਜਦੋਂ ਤੁਹਾਡੇ ਕੋਲ ਮੇਰੇ ਤਰਕ ਦਾ ਜਵਾਬ ਨਹੀਂ ਹੋਵੇ ਨਾ, ਫਿਰ ਖੁੰਨਕ ਦੇ ਵਿੱਚ ਤੁਸੀਂ ਗਾਲ ਹੀ ਕੱਢ ਸਕਦੇ ਹੋ, ਹੋਰ ਤੁਹਾਡੇ ਕੋਲ ਕੁਝ ਹੈ ਨਹੀਂ। ਹੁਣ ਸਵਾਲ ਇਹ ਆ, ਬੰਦੀ ਸਿੰਘ ਰਿਹਾਈ ਮੋਰਚਾ ਲੱਗਿਆ ਸੀ ਮੋਹਾਲੀ, 18 ਤਰੀਕ ਨੂੰ ਹਾਈ ਕੋਰਟ ਨੇ ਕਹਿਤਾ ਕਿ ਖਾਲੀ ਕਰਾਓ, ਠੀਕ। ਉੱਥੇ ਬੰਦਾ ਨਹੀਂ, ਇੱਕ ਨਿਹੰਗ ਸਿੰਘ ਬੈਠੇ ਨੇ ਉੱਥੇ ਦੇ, ਜਿਹੜੇ ਮੋਹਤਵਾਰ ਸੀ ਉਹ ਵੀ ਨਹੀਂ ਹੈਗੇ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਥੇ ਇਕੱਲਾ ਆ, ਠੀਕ। ਹਜ਼ੂਰੀ 'ਚ ਪੰਜ ਸਿੰਘ ਹੁੰਦੇ ਨੇ ਬਸ। ਉਹ ਪੂਰਾ ਮੋਰਚਾ ਜਿਹੜਾ ਆ ਉਹ ਨੇਸਤੋ ਨਬੂਦ ਹੋ ਚੁੱਕਿਆ, ਟੋਰਪੀਡੋ ਹੋ ਚੁੱਕਿਆ ਉਹ ਮੋਰਚਾ। ਇਹ ਬੰਦੀ ਸਿੰਘ ਰਿਹਾਈ ਮੋਰਚਾ ਲਾ ਕੇ ਬੈਠੇ ਨੇ ਪਰਲੇ ਪਾਸੇ, ਠੀਕ। ਕੀ Jagtar Singh Hawara, ਰਾਜੋਆਣਾ ਸਾਹਿਬ ਤੇ ਬਾਕੀ ਜਿਹੜੇ ਸਿੰਘ ਨੇ ਉਹ ਬੰਦੀ ਨਹੀਂ ਹੈਗੇ 32 32 ਸਾਲਾਂ ਤੋਂ? ਇਹ ਇਕੱਲਾ ਬੰਦੀ ਆ। ਉਹ ਪੂਰੇ ਦਾ ਪੂਰਾ ਮੋਰਚਾ ਹਾਈਜੈਕ ਹੋ ਗਿਆ ਤੁਹਾਡੇ ਪੂਰੇ ਪੰਥ ਦੇ ਸਾਹਮਣੇ, ਅੱਖਾਂ ਦੇ ਸਾਹਮਣੇ। ਜਿਹੜਾ ਅਸਲ 'ਚ ਬੰਦੀ ਸਿੰਘ ਰਿਹਾਈ ਮੋਰਚਾ ਸੀ ਉਹ ਪੂਰਾ ਹਾਈਜੈਕ ਹੋ ਗਿਆ। ਜੇ ਕਹੋ ਮੈਂ ਗਲਤ ਕਹਿਣਾ, ਜੇ ਉਹ ਮੋਰਚਾ ਨਹੀਂ ਹਾਈਜੈਕ ਹੋਇਆ ਤੇ ਉਹ ਮੋਰਚਾ ਹਾਈਜੈਕ ਹੋ ਕੇ ਡਿਬਰੂਗੜ੍ਹ ਨਹੀਂ ਚਲਾ ਗਿਆ? ਪੂਰੇ ਦਾ ਪੂਰਾ ਮੋਰਚਾ ਹੀ ਹਾਈਜੈਕ ਹੋ ਚੁੱਕਿਆ। ਬੰਦੀ ਸਿੰਘ ਰਿਹਾਈ, ਹੁਣ ਬੰਦੀ ਸਿੰਘ ਇਹ ਨੇ, ਬੰਦੀ ਸਿੰਘ ਰਿਹਾਈ ਮੋਰਚਾ ਲੱਗਿਆ ਉੱਥੇ ਸੀ ਤੇ ਬੰਦੀ ਸਿੰਘ ਇਹ ਨੇ। ਕਾਹਦੇ 'ਚ ਗਏ ਨੇ ਇਹ? ਕੀ ਕੀਤਾ ਇਹਨਾਂ ਨੇ? ਕਿਹੜਾ ਆਸਮਾਨ ਪਾੜਿਆ? ਮਾਵਾਂ ਦੇ ਪੁੱਤ ਮਰਵਾ ਕੇ ਤੇ ਬਹੁਤ ਸਾਰੀਆਂ ਮਾਵਾਂ ਦੇ ਪੁੱਤ ਰੁਲਾ ਕੇ, ਬਹੁਤ ਸਾਰੇ ਪਨਾਮਾ ਦੇ ਜੰਗਲਾਂ 'ਚ ਰੁਲ ਗਏ ਹੋਣੇ ਵਿਚਾਰੇ, ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ, ਹੈਨਾ। ਤੇ ਇਹ ਹੁਣ ਆਪ ਐਮਪੀ ਬਣਨ ਨੂੰ ਫਿਰਦੇ ਨੇ, ਆਪ ਪੈਨਸ਼ਨਾਂ ਲੈਣ ਨੂੰ ਫਿਰਦੇ ਨੇ। ਸਾਬਕਾ ਖਾੜਕੂ ਜਿੰਨੇ ਵੀ ਨੇ, ਉਹਨਾਂ ਨੇ ਕਦੀ ਇਲੈਕਸ਼ਨ ਨਹੀਂ ਲੜਿਆ, ਮੋਸਟਲੀ ਨੇ ਇਲੈਕਸ਼ਨ ਨਹੀਂ ਲੜਿਆ। ਤੇ ਜਦੋਂ ਉਹਨਾਂ ਦੇ ਵਿੱਚ ਵਿਚਰਦੇ ਆ, ਬੈਠਦੇ ਆ, ਗੱਲ ਕਰਦੇ ਆ, ਅਗਲੇ ਇਹ ਕਹਿੰਦੇ ਆ ਕਿ ਅਸੀਂ ਇਸ ਸਟੇਟ ਦੇ ਨਾਲ ਫਾਈਟ ਲੜੀ ਆ ਤੇ ਅਸੀਂ ਇਸ ਸਟੇਟ ਦੀ ਲੱਤ ਦੇ ਥੱਲੋਂ ਦੀ ਲੜ ਕੇ, ਇਹਨਾਂ ਦੇ ਤਿਰੰਗੇ ਨੂੰ ਸਲੂਟ ਮਾਰ ਕੇ, ਇਹਨਾਂ ਦੇ ਸੰਵਿਧਾਨ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਨਹੀਂ ਚੁੱਕ ਸਕਦੇ। ਇਹ ਸਾਡੀ ਅਣਖ ਤੇ ਸਾਡਾ ਜ਼ਮੀਰ ਇਸ ਚੀਜ਼ ਦੀ ਗਵਾਹੀ ਨਹੀਂ ਭਰਦਾ। ਇਹ ਖਾੜਕੂ ਸਿੰਘ ਕਹਿੰਦੇ ਨੇ ਔਰ ਠੋਕ ਕੇ ਕਹਿੰਦੇ ਨੇ, ਤੁਸੀਂ ਜਿਹੜੇ ਮਰਜ਼ੀ ਖਾੜਕੂ ਸਿੰਘ ਦੀ ਇੰਟਰਵਿਊ ਕਰ ਲਿਓ।
ਤੇ
ਉਸ ਦੇ ਲਈ ਸਟੈਂਡ ਹੋਣਾ ਜ਼ਰੂਰੀ ਹੈ।
ਹਾਂ, ਸਟੈਂਡ ਦੇਖੋ, ਆਪਾਂ ਲੜੇ ਆ ਨਾ, ਆਪਾਂ ਲੜੇ ਆ ਨਾ, ਇੱਕ ਚੀਜ਼ ਦੇ ਲਈ ਲੜੇ ਆ। ਸਟੈਂਡ ਕਲੀਅਰ ਹੋਣਾ ਚਾਹੀਦਾ, ਤੁਸੀਂ ਬਿਲਕੁਲ ਕੱਟ ਸ਼ਾਰਟ ਕਲੀਅਰ ਹੋਣੇ ਚਾਹੀਦੇ ਹੋ। ਜੇ ਤੁਸੀਂ ਖੱਬੇ ਹੋ ਤਾਂ ਖੱਬੇ, ਜੇ ਸੱਜੇ ਹੋ ਤਾਂ ਸੱਜੇ। ਹੁਣ ਇਹ ਕਿਹੜੇ ਮੂੰਹ ਦੇ ਨਾਲ ਇਹ ਜਾ ਕੇ ਸੰਵਿਧਾਨ ਦੀ ਸਹੁੰ ਚੁੱਕੂਗਾ? ਜਦੋਂ ਉੱਥੇ ਕਿਸੇ ਦੀ ਵੀ ਸਹੁੰ ਚੁੱਕਦਾ ਉਹ ਲੈ ਲਿਓ ਵੀਡੀਓ, ਮੈਂ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕ ਕੇ ਇਸ ਤਰੀਕੇ ਕਹੂਗਾ, ਸ਼ਰਮ ਨਹੀਂ ਆਊਗੀ? ਤੇ ਉਹ ਮੁੰਡੇ ਨਹੀਂ ਯਾਦ ਆਉਣਗੇ?
ਉਹ ਤਾਂ Amritpal Singh ਨੂੰ ਪਤਾ ਹੋਣਾ ਹੈ, ਪਰ ਸਵਾਲ ਵਾਕਈ ਬੜੇ ਨੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਹਾਲੇ ਸਵਾਲ ਬਹੁਤ ਨੇ, ਕਰਾਂਗੇ, ਇਹ ਚੱਲਦੇ ਚੱਲਾਂਗੇ। ਨਾਲੇ ਗੱਲ ਇਹ ਆ ਵੀ NSA ਤਾਂ ਇਹਦੇ ਤੇ ਲੱਗੀ ਹੋਈ ਆ, ਸਹੁੰ ਚੁੱਕਣਾ ਤਾਂ ਬੜੀ ਦੂਰ ਦੀ ਗੱਲ ਆ। ਜਦੋਂ ਨੋਮੀਨੇਸ਼ਨ ਭਰਨੀ ਹੈ, ਨੋਮੀਨੇਸ਼ਨ ਦਾ ਐਫੀਡੇਵਿਟ ਕਿਸੇ ਦਾ ਵੀ ਕੱਢ ਲਿਓ, ਨੋਮੀਨੇਸ਼ਨ ਦੇ ਐਫੀਡੇਵਿਟ ਦੇ ਵਿੱਚ ਲਿਖਣਾ ਪੈਣਾ ਕਿ ਮੈਂ ਭਾਰਤ ਦੇ ਸੰਵਿਧਾਨ ਵੱਲੋਂ ਬਣਾਏ ਲੋਕਤੰਤਰ ਦੇ ਵਿੱਚ ਲੋਕਤੰਤਰੀ ਰੀਤੋ ਰਿਵਾਜ਼ਾਂ ਦੇ ਨਾਲ ਲੜੇ ਜਾਣ ਵਾਲੀਆਂ ਚੋਣਾਂ ਦੇ ਵਿੱਚ ਆਪਣੀ ਸ਼ਰਧਾ ਪ੍ਰਗਟ ਕਰਦੇ ਹੋਏ ਜਾਂ ਆਪਣਾ ਵਿਸ਼ਵਾਸ ਪ੍ਰਗਟ ਕਰਦੇ ਹੋਏ ਚੋਣ ਲੜਨ ਦੀ ਚੋਣ ਕਮਿਸ਼ਨ ਤੋਂ ਆਗਿਆ ਮੰਗਦਾ। ਇਹ Amritpal ਲਿਖੂਗਾ। ਕੀ ਇਹ ਤੂੰ ਲਿਖੇਗਾ Amritpal Singh? ਜੇ ਲਿਖੇਗਾ ਤੇ ਫਿਰ ਜਿਹੜਾ ਖਾਲਿਸਤਾਨ ਦਾ ਤੂੰ ਗੱਲ ਕਰਦਾ ਸੀ, ਫਿਰ ਉਹ ਕਿੱਥੇ ਗਈ? ਤੇ ਜੇ ਤੂੰ ਖਾਲਿਸਤਾਨ ਦੀ ਗੱਲ ਤੋਂ ਮੁਨਕਰ ਹੋ ਕੇ ਇਹ ਲਿਖ ਰਿਹਾ, ਤੇ ਫਿਰ ਉਹ Rajdev Singh Khalsa ਇਹ ਗੱਲ ਵਿੱਚ ਰਹਿ ਗਈ। ਫਿਰ ਤੂੰ ਇਹ ਦੱਸ ਵੀ ਤੂੰ ਸੰਵਿਧਾਨ ਦਾ ਪਾਣੀ ਭਰੇਗਾ ਹੁਣ? ਹੈਂ, ਤੂੰ ਸੰਵਿਧਾਨ ਦੇ ਅੱਗੇ ਝੁਕੇਗਾ? ਲਫ਼ਜ਼ ਤਾਂ ਕੁਝ ਹੋਰ ਆ, ਪਰ ਮੈਂ ਇਹੀ ਕਹਿੰਦਾ ਵੀ ਤੂੰ ਝੁਕੇਗਾ, ਸਭੇ ਲਫ਼ਜ਼ ਇਹੀ ਆ। ਤੇਰਾ ਵਕੀਲ Rajdev Singh Khalsa, ਇਹ ਬੜੀ ਖਤਰਨਾਕ ਚੀਜ਼ ਆ। ਹੁਣ ਇਹਦੇ ਚੇਲੇ ਸਮਝਣ, ਕਿਉਂਕਿ ਆਪਾਂ ਸ਼ੁਰੂ ਚ ਕਿਹਾ ਸੀ ਵੀ ਬੀਜੇਪੀ ਤੋਂ ਇਹਨੂੰ ਉਹ ਮਿਲੀ ਆ, ਬੁਲਟ ਪ੍ਰੂਫ ਗੱਡੀ ਮਿਲੀ ਹੈ, ਜਿਹੜੀ ਇਹ ਲੈ ਕੇ ਗਿਆ ਸੀਗਾ ਥਾਣੇ ਤੇ ਚੜ੍ਹਨ ਵਾਸਤੇ, ਹੈਨਾ। ਉਹਦਾ ਜਿਹੜਾ ਮਾਲਕ ਸੀਗਾ ਉਹ ਵੀ ਆ ਗਿਆ, ਬੀਜੇਪੀ ਨਾਲ ਉਹਦੇ ਲਿੰਕ ਵੀ ਆ ਗਏ, ਉਹਦੀਆਂ ਫੋਟੋਜ਼ ਵੀ ਆ ਗਈਆਂ, ਸਾਰਾ ਕੁਝ ਆ ਗਿਆ, ਪਰ ਇਹਦੇ ਚੇਲੇ ਨਹੀਂ ਮੰਨੇ। ਚਲੋ, ਉਹ ਬੀਜੇਪੀ ਦਾ ਕਨੈਕਸ਼ਨ ਥੋੜ੍ਹਾ ਕੱਚਾ ਕਨੈਕਸ਼ਨ ਸੀ। ਹੁਣ Rajdev Singh Khalsa ਜਿਹੜਾ ਇਹਦਾ ਵਕੀਲ ਆ, ਜਿਹੜਾ ਇਹਨੂੰ ਇਲੈਕਸ਼ਨ ਲੜਵਾ ਰਿਹਾ, ਉਹ ਕੌਣ ਆ? ਰਾਸ਼ਟਰੀ ਸਿੱਖ ਸੰਗਤ RSS ਵੱਲੋਂ ਬਣਾਈ ਇੱਕ ਬ੍ਰਾਂਚ, ਜਿਹੜੀ ਸਿੱਖਾਂ ਦੇ ਵਿੱਚ ਘੁਸਪੈਠ ਕਰਨ ਨੂੰ ਬਣਾਈ ਗਈ, ਸਿੱਖਾਂ ਦੇ ਵਿੱਚ ਉਹਨੂੰ ਵਾੜਨ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਵੱਲੋਂ ਸਿੱਖਾਂ ਦੇ ਇਲੈਕਸ਼ਨ ਲੜਨ ਦੀ ਵੀ, SGPC ਦੇ ਇਲੈਕਸ਼ਨ ਲੜਨ ਦੀ ਵੀ ਘੋਸ਼ਣਾ ਹੋਈ। ਉਹ ਇੱਕ ਪੱਤਾ ਖੇਲਿਆ ਗਿਆ ਸੀ RSS ਵੱਲੋਂ। ਉਹਦਾ ਜਿਹੜਾ ਰਾਸ਼ਟਰੀ ਅਧਿਅਕਸ਼ ਸੀਗਾ, ਉਹ ਸੀਗਾ Rajdev Singh Khalsa, ਜਿਹੜਾ ਇਸ ਟਾਈਮ ਇਹਦਾ ਵਕੀਲ ਆ। ਜਦੋਂ ਪੂਰੇ ਪੰਥ ਚੋਂ Rajdev Singh Khalsa ਨੂੰ, ਮੈਂ ਸਿੱਧੀ ਗੱਲ ਕਹਾਂ, ਲਾਹਣਤਾਂ ਪਈਆਂ, ਗਾਲਾਂ ਪਈਆਂ, ਉਹਦੀ ਲੋਕਾਂ ਨੇ ਐਸੀ ਦੀ ਤੈਸੀ ਕੀਤੀ ਚੰਗੀ ਤਰੀਕੇ ਨਾਲ ਵੀ ਤੂੰ ਜਾ ਕੇ ਉਹਨਾਂ ਦੀ ਕੁੱਛੜ ਚੜ੍ਹ ਗਿਆ RSS ਵਾਲਿਆਂ ਦੀ। ਪੂਰੇ ਸੋਸ਼ਲ ਮੀਡੀਆ ਤੇ ਚੱਲਿਆ ਇਹ, ਮੇਰੇ ਲਫ਼ਜ਼ ਨਹੀਂ ਹੈ, ਸੋਸ਼ਲ ਮੀਡੀਆ ਤੇ ਚੱਲਿਆ, ਬਹੁਤ ਸਾਰੀਆਂ ਪੋਸਟਾਂ ਹਾਲੇ ਵੀ ਪਈਆਂ ਨੇ। ਉਸ ਤੋਂ ਬਾਅਦ ਉਹਨੇ ਉੱਥੋਂ ਦੀ ਰਿਜ਼ਾਈਨ ਹੀ ਦਿੱਤਾ। RSS ਦਾ ਉਹ ਪੱਤਾ ਫੇਲ ਹੋ ਗਿਆ, ਰਾਸ਼ਟਰੀ ਸਿੱਖ ਸੰਗਤ ਵਾਲਾ, 2016 ਚ। ਹੁਣ 2024 ਆ, ਉਹੀ ਬੰਦਾ Rajdev Singh Khalsa, ਉਹੀ ਮੈਂਟੈਲਿਟੀ, ਹੁਣ ਉਹ Amritpal ਦਾ ਵਕੀਲ ਖੜਿਆ।
ਕਿੱਥੇ ਜਾਂਦੀ ਹੈ ਗੱਲ? ਪਹਿਲਾਂ ਬੀਜੇਪੀ ਵਾਲੋਂ ਇਹਨੂੰ ਬੁਲਟ ਪ੍ਰੂਫ ਗੱਡੀ ਆਂਦੀ ਆ, ਜਿਹੜੀ ਹਾਲੇ ਥਾਣੇ ਖੜੀ ਆ। ਆ Rajdev Singh Khalsa ਇਹਦਾ ਵਕੀਲ ਨਿਕਲਦਾ। ਫਿਰ ਉਹ ਹਜ਼ੂਰ ਸਾਹਿਬ ਵਾਲਾ ਬਾਬਾ, ਉਹਦੀ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਫਿਰ ਰਹੀ ਆ, ਜਿਹਦੀ ਗੱਡੀ 'ਚ ਬੈਠ ਕੇ ਉੱਤਰਾਖੰਡ ਤੋਂ ਆਇਆ ਸੀ। ਉਹਦੀ ਗੱਡੀ ਉਹ ਬਾਉਂਡ ਹੋਈ ਆ ਇਹਨੂੰ ਟਰਾਂਸਪੋਰਟ ਕਰਨ ਦੇ ਵਿੱਚ। ਉਹਦੀ ਵੀਡੀਓ ਕੱਲ ਪਰਸੋਂ ਦੀ ਵੀਡੀਓ ਆ, ਉਹ ਭਗਵਾ ਧਾਰੀਆਂ ਦਾ ਝੰਡਾ ਚੜਾ ਰਿਹਾ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗ ਰਹੇ ਨੇ। ਹੁਣ ਇਸ ਇਲਤੀ ਜਵਾਕ ਦੇ ਚੇਲੇ ਇਹ ਤਿੰਨ ਚੀਜ਼ਾਂ ਨੂੰ ਹੀ ਰੱਖ ਕੇ ਮੈਨੂੰ ਇਹ ਜਸਟੀਫਾਈਡ ਕਰਨ ਵੀ ਇਹ ਸੰਵਿਧਾਨ ਦੀ ਜਿਹੜੀ ਸਹੁੰ ਚੁੱਕਣ ਦੀ ਤਿਆਰੀ ਕਰ ਰਿਹਾ, ਇਹ ਕਿਹੜਾ ਸਾਡਾ ਖਾਲਿਸਤਾਨ ਦਾ ਸੰਵਿਧਾਨ ਆ ਜਿਹਦੇ ਹੇਠਾਂ ਇਹ ਰਾਸ਼ਟਰੀ ਸੰਵਿਧਾਨ ਦੀ ਸਹੁੰ ਚੁੱਕਣ ਦੀ ਤਿਆਰੀ ਕਰ ਰਿਹਾ?
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਭਗਤ ਸਿੰਘ ਦੁਆਬੀ, ਵਾਕਈ ਸਵਾਲ ਕਈ ਨੇ। ਪਹਿਲਾ ਸਵਾਲ, ਜਿਵੇਂ ਅਸੀਂ ਸ਼ੁਰੂਆਤ ਵੀ ਕੀਤੀ ਸੀ, ਪਹਿਲਾ ਸਵਾਲ ਇਹੀ ਹੈ ਕਿ ਹੁਣ Amritpal Singh ਖਾਲਿਸਤਾਨ ਦੀ ਮੰਗ ਨੂੰ ਛੱਡ ਕੇ ਭਾਰਤੀ ਮੁੱਖ ਧਾਰਾ ਵਿੱਚ ਸ਼ਾਮਲ ਹੋਣ ਦੀ ਤਿਆਰੀ ਵਿੱਚ ਹੈ। ਦੂਜਾ ਸਵਾਲ ਕਿ ਹੁਣ LOk Sabha ਚੋਣਾਂ ਲੜਨ ਦੀ ਗੱਲ ਸਾਹਮਣੇ ਆਉਣ ਤੇ ਖਾਲਿਸਤਾਨ ਦੀ ਮੰਗ ਭੁੱਲ ਕੇ ਹੁਣ Punjab ਦੇ ਦਰਦ ਦੀ ਯਾਦ Amritpal Singh ਨੂੰ ਕਿਉਂ ਆਈ? ਤੀਜਾ ਸਵਾਲ ਕਿ Amritpal Singh ਜਿਹੜੇ ਦੇਸ਼ ਨੂੰ, ਯਾਨੀ ਕਿ ਭਾਰਤ ਨੂੰ ਆਪਣਾ ਦੇਸ਼ ਨਾ ਮੰਨ ਕੇ ਪਾਸਪੋਰਟ ਨੂੰ ਸਿਰਫ ਇੱਕ ਟਰੈਵਲ ਡਾਕੂਮੈਂਟ ਕਹਿੰਦਾ ਸੀ, ਹੁਣ ਉਹੀ Amritpal Singh ਭਾਰਤ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਚੁੱਕੇਗਾ ਤੇ ਕਿਉਂ ਚੁੱਕੇਗਾ? ਤੇ ਇੱਕ ਸਵਾਲ ਇਹ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ ਕਿ Amritpal Singh ਦਾ ਮੁੱਖ ਟੀਚਾ ਸਿਰਫ ਮਾਵਾਂ ਦੇ ਪੁੱਤ ਮਰਵਾ ਕੇ ਆਪਣੀ ਸਿਆਸਤ ਨੂੰ ਚਮਕਾਉਣਾ ਸੀ, ਮੈਂਬਰ ਪਾਰਲੀਮੈਂਟ ਬਣਨਾ ਸੀ, ਤਨਖਾਹਾਂ ਲੈਣੀਆਂ ਸੀ, ਪੈਨਸ਼ਨਾਂ ਲੈਣੀਆਂ ਸੀ? ਐਸੇ ਕਈ ਸਵਾਲ ਨੇ ਜੋ ਸਾਹਮਣੇ ਆ ਰਹੇ ਨੇ। ਤੇ ਇੱਕ ਅਖੀਰ ਦੇ ਵਿੱਚ ਜਿਹੜਾ ਸਵਾਲ ਹੈ, ਜਿਸ ਬੰਦੇ ਤੇ NSA ਯਾਨੀ ਕਿ ਨੈਸ਼ਨਲ ਸਿਕਿਉਰਿਟੀ ਐਕਟ ਲੱਗਾ ਹੋਵੇ, NSA ਲੱਗਾ ਹੋਵੇ ਤੇ ਉਹ NSA ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਹੋਵੇ, ਕੀ ਉਹ ਬੰਦਾ ਵੀ ਭਾਰਤੀ ਸੰਵਿਧਾਨ ਦੇ ਹੇਠ ਇਲੈਕਸ਼ਨ ਲੜ ਸਕਦਾ ਹੈ? ਜਿਹੜਾ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਹੈ, NSA ਦੇ ਤਹਿਤ ਜੇਲ੍ਹ 'ਚ ਬੰਦ ਹੈ, ਕੀ ਉਹ ਇਲੈਕਸ਼ਨ ਲੜ ਸਕਦਾ ਹੈ ਜਾਂ ਫਿਰ ਨਹੀਂ? ਕੈਮਰਾ ਪਰਸਨ ਮਨੋਜ ਦੇ ਨਾਲ thakur amandeep singh, The Khabarsaar, ਚੰਡੀਗੜ੍ਹ।